ਤੁਸੀਂ ਜੁੜੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਜਲੰਧਰ 'ਚ ਵੋਟਾਂ ਪਈਆਂ ਨੇ, ਕਿਹੋ ਜਿਹੇ ਰੁਝਾਨ ਰਹੇ ਨੇ, ਕੀ ਨਤੀਜੇ ਆਉਣਗੇ, ਇੱਥੇ ਵੀ ਗੱਲ ਕਰਾਂਗੇ। ਇਹਦੇ ਨਾਲ ਹੀ ਗੱਲ ਕਰਾਂਗੇ ਵੀ ਅਦਾਲਤ ਵੱਲੋਂ ਕਿਸਾਨੀ ਮੋਰਚੇ ਨੂੰ ਲੈ ਕੇ ਫੈਸਲਾ ਸੁਣਾ ਦਿੱਤਾ ਗਿਆ, ਤਾਂ ਕੀ ਇੱਕ ਹਫ਼ਤੇ ਦੇ ਅੰਦਰ ਹੋਵੇਗਾ ਸ਼ੰਭੂ ਬਾਰਡਰ ਖਾਲੀ, ਅਤੇ ਨਾਲ ਹੀ ਕਿ ਕਿਸਾਨ ਹੁਣ ਦਿੱਲੀ ਵੱਲ ਨੂੰ ਕੂਚ ਕਰਨਗੇ, ਇੱਥੇ ਵੀ ਗੱਲ ਕਰਾਂਗੇ। ਇਹਦੇ ਨਾਲ ਹੀ ਗੱਲ ਕਰਾਂਗੇ ਜਿਹੜੇ ਅਸਲੇ ਦੇ ਸ਼ੌਕੀਨ ਨੇ ਉਹਨਾਂ ਨੇ ਹੁਣ ਲਾਇਸੈਂਸ ਲੈਣਾ ਹੋਇਆ ਹੋਰ ਵੀ ਔਖਾ। ਇਹਦੇ ਨਾਲ ਵੀ ਹੋਰ ਕਈ ਸਿਆਸੀ ਮੁੱਦਿਆਂ ਤੇ ਵੀ ਚਰਚਾ ਕਰਾਂਗੇ। ਤਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਤਾਂ ਸ਼ੁਰੂਆਤ ਜਲੰਧਰ ਤੋਂ ਕਰਦੇ ਹਾਂ, ਤਾਂ ਕੀ ਨਤੀਜੇ ਆ ਸਕਦੇ ਨੇ?
ਅ, ਦੇਖੋ, ਜੇ ਗੱਲ ਕਰੀਏ ਤਾਂ ਅੱਜ ਪੂਰੇ ਅ, ਦੇਸ਼ ਦੇ ਸੱਤ ਸਟੇਟਾਂ 'ਚ ਤੇਰਾਂ ਹਲਕਿਆਂ 'ਚ ਜਿਹੜੀ ਜਿਮਨੀ ਚੋਣ ਹੋਈ ਹੈ। ਲੋਕ ਸਭਾ ਚੋਣਾਂ ਤੋਂ ਬਾਅਦ ਨਾਲ ਹੀ ਕਹਿ ਲਈਏ ਕਿ ਚਾਲੀ ਦਿਨ ਹੀ ਅਜੇ ਵਿੱਚ ਪਏ ਹੈ ਕਿ ਵੱਖ-ਵੱਖ ਹਲਕਿਆਂ 'ਚ ਜਿਮਨੀ ਚੋਣ ਹੋ ਗਈ ਹੈ। ਔਰ ਪੰਜਾਬ ਦੇ ਨਾਲ ਹਿਮਾਚਲ 'ਚ ਵੀ ਤਿੰਨ ਹਲਕਿਆਂ 'ਚ ਚੋਣ ਹੋਈ ਹੈ, ਜਿੱਥੋਂ ਆਜ਼ਾਦ ਉਮੀਦਵਾਰਾਂ ਨੇ ਜਿਹੜੇ ਐਮ ਐਲ ਏ ਸੀ ਉਹਨਾਂ ਨੇ ਆਪਣੇ ਅਸਤੀਫੇ ਦੇ ਦਿੱਤੇ ਸੀ। ਉਦੋਂ ਬਾਅਦ 'ਚ ਜਿਹੜੇ ਆ ਉਹ ਅ, ਉਹ 'ਚ, ਅ, ਸੱਤਾਧਾਰੀ ਧਿਰ 'ਚ ਸ਼ਾਮਲ ਹੋ ਗਏ ਸੀ ਔਰ ਉਹ- ਉਹਨਾਂ ਹਲਕਿਆਂ 'ਚ ਇੱਥੇ ਚੋਣ ਹੋਈ ਹੈ।
ਜੀ
ਔਰ ਜਲੰਧਰ ਹਲਕਾ ਜਿਹੜਾ ਪੱਛਮੀ ਹਲਕਾ, ਭਾਵੇਂ ਇੱਥੇ ਵੀ ਪੰਜਾਬ 'ਚ ਵੀ ਪੰਜ ਹਲਕੇ ਖਾਲੀ ਹੋਏ ਨੇ, ਜਿੱਥੋਂ ਲੋਕ ਸਭਾ 'ਚ ਜਿਹੜੇ ਮ- ਮਤਲਬ ਐਮ ਐਲ ਏ ਜਿੱਤ ਕੇ ਗਏ ਨੇ, ਮੈਂਬਰ ਪਾਰਲੀਮੈਂਟ ਬਣੇ ਨੇ, ਔਰ ਉਹਨਾਂ ਦੇ ਹਲਕੇ ਜਿਹੜੇ ਖਾਲੀ ਹੋ ਗਏ ਨੇ, ਜਿਹ 'ਚ ਜਲੰਧਰ ਪੱਛਮੀ 'ਚ ਪਹਿਲਾਂ ਚੋਣ ਆ ਗਈ ਆ।
ਹੂੰ
ਔਰ ਇੱਥੋਂ ਜਿਹੜੇ ਵਿਧਾਇਕ ਸੀਤਲ ਅੰਗੁਰਾਲ ਨੇ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਸੀ, ਤੁਹਾਨੂੰ ਯਾਦ ਆ।
ਜੀ ਹੂੰ
ਔਰ ਗੱਲ ਕਰੀਏ ਕਿ ਅ, ਇਸ ਹਲਕੇ 'ਚ ਜਿਹੜਾ ਕਹਿ ਲਈਏ ਵੀ ਸਾਰੀਆਂ ਹੀ ਧਿਰਾਂ ਦਾ ਅੱਜ ਜਿਹੜਾ ਵਕਾਰ ਦਾ ਸਵਾਲ ਕਹਿ ਲਈਏ ਜਾਂ ਮੁੱਛ ਦਾ ਸਵਾਲ ਕਹਿ ਲਈਏ ਬਣਿਆ ਹੋਇਆ, ਔਰ ਅੱਜ VOTING ਹੋਈ ਆ।
ਹੂੰ
ਔਰ ਉਹਦੇ ਨਾਲ ਹੀ ਗੱਲ ਕਰੀਏ ਕਿ ਇੱਥੇ ਅ, ਜਿਹੜੇ ਕੈਂਡੀਡੇਟ ਘੱਟ ਆਹਮੋ ਸਾਹਮਣੇ ਹੋਏ ਆ ਜਾਂ ਘੱਟ ਲੜੇ ਆ, ਜਿਹੜੇ ਸਿਆਸੀ ਧਿਰਾਂ ਨੇ ਜਾਂ ਪਾਰਟੀਆਂ ਨੇ ਆਪਸ ਵਿੱਚ ਆਹਮੋ ਸਾਹਮਣੇ ਹੋ ਕੇ ਜ਼ਿਆਦਾ ਲੜੀਆਂ ਨੇ।
ਹੂੰ ਬਿਲਕੁਲ ਹੂੰ
ਔਰ ਇਹਦੇ ਬਾਵਜੂਦ ਵੀ ਜਿਸ ਤਰ੍ਹਾਂ ਦੀ ਤੁਸੀਂ ਦੇਖਿਆ ਕਿ ਪਿਛਲੇ ਪੂਰੇ ਮਹੀਨੇ ਤੋਂ ਉੱਥੇ ਮਤਲਬ ਕਹਿ ਲਓ ਵੀ ਸਾਰੀਆਂ ਪਾਰਟੀਆਂ, ਸਾਰੀਆਂ ਧਿਰਾਂ ਨੇ ਜ਼ੋਰ ਅਜਮਾਈ ਕੀਤੀ ਹੋਈ ਸੀ, ਹਰ ਹਰਬਾ ਜਰਬਾ ਵਰਤਿਆ ਹੋਇਆ ਸੀ, ਜਾਂ ਕਹਿ ਲਓ ਸੱਤਾਧਾਰੀ ਧਿਰ 'ਤੇ ਕਈ ਦੋਸ਼ ਲੱਗਿਆ ਵੀ ਉਹਨਾਂ ਨੇ ਲਾਲਚ ਦੇ ਕੇ ਵੀ ਵੋਟਾਂ ਨੂੰ ਖਰੀਦੋ ਫਰੋਖਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ।
ਹੂੰ ਬਿਲਕੁਲ ਹੂੰ ਬਿਲਕੁਲ ਕਈ ਵੀਡੀਓ ਵੀ ਆਈਆਂ ਸਾਹਮਣੇ।
ਹਾਂ, ਇਹ ਇਹ ਵੀ ਤੁਸੀਂ ਸੁਣਿਆ ਅੱਜ ਦੋਸ਼ ਲੱਗੇ ਆ।
ਹੂੰ
ਔਰ ਉਹਦੇ ਬਾਵਜੂਦ ਵੀ ਉੱਥੇ ਮ, ਜਿਹੜੀ ਵੋਟ ਪ੍ਰਤੀਸ਼ਤਤਾ ਵਧੀ ਨਹੀਂ ਗੀ, ਮਤਲਬ ਉਹਦੇ ਨੇੜੇ ਜਿਹੀ ਰਹਿਣ ਦੀ ਕਹਿ ਲਓ ਹਜੇ ਥੋੜ੍ਹਾ ਟਾਈਮ ਪਿਆ ਵੀ ਹੈ ਸੰਭਾਵਨਾ।
ਹੂੰ ਹੂੰ
ਔਰ ਉਹ ਜਿਸ ਤਰ੍ਹਾਂ ਦੇ ਜਿਵੇਂ ਅ, ਦੋ ਕੁ ਵਜੇ ਤੱਕ ਚੌਂਤੀ ਪਰਸੈਂਟ ਆ ਰਿਹਾ ਸੀ, ਔਰ ਅ, ਜੇ ਇਸ ਹਲਕੇ ਦਾ ਪਿਛੋਕੜ ਵੀ ਦੇਖ ਲਈਏ ਜਾਂ ਲੋਕ ਸਭਾ ਚੋਣਾਂ 'ਚ ਵੀ ਦੇਖ ਲਈਏ, ਸੱਠ ਪ੍ਰਤੀਸ਼ਤ ਤੋਂ ਥੱਲੇ ਜਿਹੀ ਰਹੀ ਹੈ ਇਸ ਹਲਕੇ 'ਚ ਹਮੇਸ਼ਾ।
ਜੀ। ਹੂੰ
ਔਰ ਅੱਜ ਵੀ ਇਹਦਾ ਕਾਰਨ ਇਹ ਵੀ ਕਹਿ ਰਹੇ ਆ ਕਿ ਇਹ ਜਿਹੜੀ ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਕਿਉਂਕਿ ਹੁਮਸ ਵਾਲਾ ਅੱਜ ਮਾਹੌਲ ਬਣਿਆ ਰਿਹਾ, ਉਹਦੇ ਕਰਕੇ ਵੀ ਲੋਕ ਲੋਕ ਘੱਟ ਨਿਕਲੇ ਆ।
ਬਿਲਕੁਲ ਹੂੰ
ਔਰ ਨਾਲ ਹੀ ਗੱਲ ਕਰ ਲਈਏ ਕਿ ਅ, ਜਿਹੜਾ ਹੈਗਾ ਇਹ ਇਕੱਲੀ ਗਰਮੀ ਨਹੀਂ ਗੀ, ਲੋਕਾਂ ਦਾ ਰੁਝਾਨ ਵੀ ਘਟ ਜਾਂਦਾ ਜਦੋਂ ਅਜੇ ਚਾਲੀ ਦਿਨ ਤਾਂ ਵਿੱਚ ਪਏ ਆ। ਜੇ ਇਸ ਹਲਕੇ ਦੀ ਗੱਲ ਕਰ ਲਈਏ ਤਾਂ ਇਸ ਹਲਕੇ 'ਚ ਤਾਂ ਬਾਈ ਤੋਂ ਬਾਅਦ ਚਾਰ ਇਲੈਕਸ਼ਨਾਂ ਆ ਗਈਆਂ ਨੇ।
ਬਿਲਕੁਲ।
ਪਹਿਲਾਂ ਬਾਈ ਦੀ ਲੋਕਾਂ ਨੇ ਚੋਣ ਲੜੀ ਆ, ਉਦੋਂ ਬਾਅਦ ਜਿਹੜੀ ਉਹ ਲੋਕ ਸਭਾ ਹਲਕੇ ਦੀ ਜਿਮਨੀ ਚੋਣ ਆ ਗਈ ਸੀ, ਉਦੋਂ ਬਾਅਦ ਚ ਲੋਕ ਸਭਾ ਫੇਰ ਆ ਗਈਆਂ, ਉਦੋਂ ਬਾਅਦ 'ਚ ਹੁਣ ਫੇਰ ਇਹ ਜਿਮਨੀ ਚੋਣ ਆ ਗਈ ਹੈ ਵਿਧਾਨ ਸਭਾ ਹਲਕੇ ਦੀ ਪੱਛਮੀ।
ਉਹ ਨਾ ਇੱਕ ਉਂਗਲ ਥੱਲੇ ਸਿਆਹੀ ਉਤਰੀ ਨਹੀਂ, ਦੂਜੇ ਤੇ ਲਾਣੀ ਪੈ ਗਈ।
ਉਹੀ ਗੱਲ ਆ ਵੀ ਅੱਜ ਤਾਂ ਹਜੇ ਆਪਾਂ ਕਹਿੰਦੇ ਹੁੰਦੇ ਆ ਨਾ ਵੀ ਅਜੇ ਤਾਂ ਇਸ਼ੂ ਦੀ ਆ ਜਾਂ ਮਾਮਲੇ ਦੀ ਸਿਆਹੀ ਵੀ ਨਹੀਂ ਸੁੱਕੀ, ਇੱਕ ਨਵਾਂ ਆ ਗਿਆ ਮਾਮਲਾ, ਇਹ ਇੱਕ ਕਹਾਵਤ ਹੈ।
ਬਿਲਕੁਲ।
ਜਾਂ ਤੇ ਔਰ ਇਹ ਤੁਸੀਂ ਦੇਖ ਲਓ, ਇਹ ਸੱਚੀ ਗੱਲ ਹੀ ਹੋ ਗਈ ਅੱਜ ਵੀ ਅਜੇ ਸ਼ਾਹੀ ਜਿਹੜੀ ਪਿਛਲੀ ਲੋਕ ਸਭਾ ਚੋਣਾਂ ਵਾਲੀ ਲੱਗੀ ਸੀ ਉਹ ਅਜੇ ਲਹੀ ਨਹੀਂ ਸੀ ਤੇ ਉਹਦੇ ਕਰਕੇ ਉਂਗਲੀ ਵੀ ਬਦਲਣੀ ਪਈ ਹੈ। ਔਰ ਇਹ ਹਾਂ ਇਹ ਵੀ ਨਵੀਂ ਇੱਕ ਦਿਲਚਸਪੀ ਵੀ ਕਹਿ ਸਕਦੇ ਆ ਇਹ ਹੈਗੀ ਹੈ। ਔਰ ਦੂਸਰੀ ਗੱਲ ਹੈ ਕਿ ਇਹਦੀ ਇੱਕ ਹੋਰ ਦਿਲਚਸਪੀ ਇਸ ਹਲਕੇ ਦੀ ਦੇਖੀਏ ਤਾਂ ਇਸ ਹਲਕੇ 'ਚ ਤੱਕੜੀ ਤੇ ਅਕਾਲੀ ਦਲ ਵੀ ਆਹਮੋ ਸਾਹਮਣੇ ਹੋ ਗਿਆ, ਇਹ ਨਵੀਂ ਗੱਲ ਹੈ।
ਬਿਲਕੁਲ।
ਕਿਉਂਕਿ ਅਕਾਲੀ ਦਲ ਨੇ ਤੁਹਾਨੂੰ ਪਤਾ ਹੈ ਕਿ ਬੀਬੀ ਸਰਜੀਤ ਕੌਰ ਨੂੰ ਇਲੈਕਸ਼ਨ 'ਚ ਉਤਾਰਿਆ ਸੀ ਔਰ ਬਾਅਦ 'ਚ ਪੈਰ ਪਿੱਛੇ ਖਿੱਚ ਲਿਆ, ਬਸਪਾ ਦੇ ਉਮੀਦਵਾਰ ਬਿੰਦਰ ਲਾਖਾ ਨੂੰ ਉਹਨਾਂ ਨੇ ਸਪੋਰਟ ਕਰਤੀ ਸੀ। ਔਰ ਅੱਜ ਜਿਹੜਾ ਅਕਾਲੀ ਦਲ ਦੇ ਜਿਹੜੇ ਬਾਦਲ ਧੜੇ ਵੱਲੋਂ ਤਾਂ ਜਿਹੜੇ ਬਿੰਦਰ ਲਾਖਾ ਦੇ ਕਈ ਥਾਵਾਂ ਤੇ ਪੋਲਿੰਗ ਬੂਥ ਵੀ ਲਾਏ ਹੋਏ ਸੀ। ਔਰ ਦੂਸਰੇ ਪਾਸੇ ਜੇ ਗੱਲ ਕਰ ਲਈਏ ਜਿਹੜਾ ਵਿਰੋਧੀ ਜਾਂ ਬਾਗੀ ਧੜਾ ਕਹਿ ਸਕਦੇ ਆ, ਔਰ ਵੈਸੇ ਤਾਂ ਉਹ ਕਹਿ ਰਹੇ ਵੀ ਸਾਨੂੰ ਬਾਗੀ ਨਾ ਕਿਹਾ ਕਰੋ, ਅਸੀਂ ਤਾਂ ਅਕਾਲੀ ਦਲ ਦੇ ਅਸਲ ਵਾਰਸ ਹਾਂ। ਔਰ ਉਹਨਾਂ ਵੱਲੋਂ ਅੱਜ ਜਿਹੜਾ ਅਕਾਲੀ ਦਲ ਦੀ ਤੱਕੜੀ ਦੀ ਸਪੋਰਟ ਤੇ ਮਤਲਬ ਉਹ ਖੜੇ ਆ, ਚਾਹੇ ਬੀਬੀ ਜਗੀਰ ਕੌਰ ਸੀ ਜਿਨ੍ਹਾਂ ਦਾ ਆਪਣਾ ਇਹ ਨਿੱਜੀ ਹਲਕਾ ਵੀ, ਉਹਨਾਂ ਦੀ ਰਿਹਾਇਸ਼ ਵੀ ਹੈ ਇਸ jalandhar 'ਚ, ਤੁਹਾਨੂੰ ਯਾਦ ਹੋਊ। ਔਰ ਦੂਜਾ ਗੁਰਪ੍ਰਤਾਪ ਸਿੰਘ ਵਡਾਲਾ ਜਿਨ੍ਹਾਂ ਨੇ ਸਾਰੀ ਚੋਣ ਮੁਹਿੰਮ ਵੀ ਸੰਭਾਲੀ ਹੋਈ ਸੀ, ਉਹ ਉਹ ਬੀਬੀ ਸਰਜੀਤ ਕੌਰ ਦੇ ਹੱਕ 'ਚ ਉਹਨਾਂ ਨੇ ਮੁਹਿੰਮ ਚਲਾਈ ਆ। ਔਰ ਵੱਖ-ਵੱਖ ਆਗੂ ਵੀ ਜਿਹੜੇ ਨੇ ਬਾਗੀ ਧੜੇ ਦੇ ਕਹਿ ਸਕਦੇ ਆ, ਪ੍ਰੇਮ ਸਿੰਘ ਚੰਦੂ ਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਹੋਰ ਆਗੂ ਵੀ ਇਸ ਇਲੈਕਸ਼ਨ 'ਚ ਆ ਕੇ ਹਾਜ਼ਰੀ ਲਵਾ ਕੇ ਗਏ ਆ। ਔਰ ਉਹਨਾਂ ਨੂੰ ਅੱਜ ਜਿਹੜੀ ਹੈ ਨਵੀਂ ਗੱਲ ਦੱਸਦੀ ਹੈ ਕਿ ਉਹਨਾਂ ਨੂੰ ਆਸ ਹੈ ਕਿ ਉਹ ਲੋਕ ਸਭਾ ਚੋਣਾਂ ਨਾਲੋਂ ਜਿਹੜਾ ਆਪਣੇ ਉਮੀਦਵਾਰ ਦੀ ਵੋਟ ਵਧਾਉਣਗੇ, ਭਾਵੇਂ ਜਿੱਤਣ ਦੀ ਗੱਲ ਤਾਂ ਨਹੀਂ ਕਰਦੇ। ਔਰ ਉਹਦਾ ਜੇ ਉਹ ਵੋਟ ਵੱਧਦੀ ਹੈ ਔਰ ਬਿਨਾਂ ਸੁਖਬੀਰ ਦੀ ਗੈਰ ਹਾਜ਼ਰੀ 'ਚ ਵੱਧਦੀ ਹੈ ਸੁਖਬੀਰ ਦੀ ਹਾਜ਼ਰੀ ਤੋਂ, ਇਹਨੂੰ ਜਿਹੜਾ ਕਹਿ ਲਈਏ ਵਿਰੋਧੀ ਬਾਗੀ ਧੜਾ ਕਹਿ ਲਈਏ, ਉਹ ਆਪਦੀ ਪ੍ਰਾਪਤੀ ਮੰਨਦਾ ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਕਿ ਜਿਹੜਾ ਹੈਗਾ ਅੱਜ ਇਸ ਹਲਕੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਭਗਵੰਤ ਮਾਨ ਦਾ ਸੱਤਾਧਾਰੀ ਧਿਰ ਦਾ ਬੜਾ ਜ਼ੋਰ ਲੱਗਿਆ ਹੋਇਆ ਸੀ ਔਰ ਮੁੱਖ ਮੰਤਰੀ ਦਿਨ 'ਚ ਕਹਿੰਦੇ ਚਾਰ ਚਾਰ ਥਾਵਾਂ ਤੇ ਚੋਣ ਜਲਸੇ ਕਰਦੇ ਰਹੇ ਔਰ ਸਾਰਾ ਸਮਾਂ ਤੁਹਾਨੂੰ ਯਾਦ ਹੈ ਕਿ ਇਸ ਹਲਕੇ 'ਚ ਹੀ ਰਹੇ ਆ।
ਜੀ।
ਔਰ ਜਿਸ ਤਰ੍ਹਾਂ ਦੇ ਪਹਿਲਾਂ ਹਾਲਾਤ ਸੀ ਇੱਥੇ ਜਾਂ ਲੋਕ ਸਭਾ ਚੋਣਾਂ ਤੇ ਝਾਤ ਮਾਰ ਲਈਏ ਤਾਂ ਜਿਸ ਤਰ੍ਹਾਂ ਕਾਂਗਰਸ ਤੇ ਜਾਂ ਚਰਨਜੀਤ ਸਿੰਘ ਚੰਨੀ ਤੇ ਉਦੋਂ ਆਪਣੇ ਰਿੰਕੂ ਭਾਜਪਾ ਦੇ ਵਿਚਕਾਰ ਮੁਕਾਬਲਾ ਰਿਹਾ, ਆਮ ਆਦਮੀ ਪਾਰਟੀ ਕਾਫੀ ਪਿੱਛੇ ਸੀ ਔਰ ਅਕਾਲੀ ਦਲ ਤਾਂ ਜਮਾਂ ਹੀ ਸਿਮਟ ਗਿਆ ਸੀ ਥੱਲੇ ਆ ਕੇ।
ਜੀ
ਔਰ ਇਹ ਜਿਮਨੀ ਚੋਣ ਦਾ ਜਿਹੜਾ, ਕਿਉਂਕਿ ਵੈਸੇ ਵੀ ਇਹ 'ਚ ਸੱਤਾਧਾਰੀ ਧਿਰ ਦੇ ਜਿਹੜੀਆਂ ਜਿਮਨੀ ਚੋਣਾਂ ਹੁੰਦੀਆਂ ਹੱਥ 'ਚ ਹੁੰਦੀਆਂ ਨੇ, ਔਰ ਇੱਥੇ ਵੀ ਜਿਹੜਾ ਕਾਫੀ ਜਿਹੜਾ ਆ ਕੇ ਆਖਰੀ ਦਿਨਾਂ 'ਚ ਦ੍ਰਿਸ਼ ਜਿਹੜਾ ਬਦਲਿਆ, ਜਾਂ ਕਹਿ ਲਓ ਕਿ ਸੱਤਾਧਾਰੀ ਧਿਰ ਨੇ ਜਦੋਂ ਹਰ ਤਰ੍ਹਾਂ ਦਾ ਹਰਬਾ ਜਰਬਾ ਵਰਤ ਦਿੰਦੀਆਂ ਧਿਰਾਂ, ਕਿ ਔਰ ਵਿਰੋਧੀ ਧਿਰਾਂ ਦਾ ਇਹ ਵੀ ਦੋਸ਼ ਲਾਉਂਦੀਆਂ ਰਹੀਆਂ ਵੀ ਡਰਾ ਧਮਕਾ ਕੇ ਵੀ ਕੀਤਾ, ਜਾਂ ਤੁਸੀਂ ਦੇਖਿਆ ਸੀਤਲ ਅੰਗੁਰਾਲ ਨੂੰ ਸੁਣਿਆ ਕਿ ਉਹ ਅਕਸਰ ਈਵਨ ਉਹਦਾ ਸਟੇਜ 'ਤੇ ਰੋਂਦਾ ਵੀ ਨਜ਼ਰ ਆਇਆ ਸੀ।
ਹੂੰ ਹੂੰ
ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਲੋਕਾਂ ਨੇ ਅੱਜ ਜਦੋਂ VOTING ਹੋ ਰਹੀ ਸੀ, ਲੋਕ ਇਹ ਨਿਰਾਸ਼ਤਾ ਵੀ ਪ੍ਰਗਟਾ ਰਹੇ ਸੀ ਵੀ ਅਸੀਂ ਸੀਤਲ ਅੰਗੁਰਾਲ ਨੂੰ ਚੁਣ ਕੇ ਭੇਜਿਆ, ਔਰ ਜੇ ਉਹ ਸੱਤਾਧਾਰੀ ਧਿਰ 'ਚ ਹੁੰਦੇ ਹੋਏ ਪੰਜਾਬ ਦੀ 'ਚ ਕਿ ਲੋਕਾਂ ਦੇ ਮਸਲੇ ਮੁੱਦੇ ਨਹੀਂ ਉਠਾ ਸਕੇ ਜਾਂ ਲੋਕਾਂ ਦੇ ਕੰਮ ਨਹੀਂ ਕਰਵਾ ਸਕੇ, ਹੁਣ ਉਹ ਸੱਤਾਧਾਰੀ ਧਿਰ ਤੋਂ ਜਿਹੜੀ ਵਿਰੋਧੀ ਕਹਿ ਲਓ, ਚਲੋ ਕੇਂਦਰ 'ਚ ਭਾਵੇਂ ਭਾਜਪਾ ਦੀ ਸੱਤਾਧਾਰੀ ਧਿਰ ਹੈ, ਪਰ ਪੰਜਾਬ 'ਚ ਤਾਂ ਵਿਰੋਧੀ ਧਿਰ 'ਚ ਵੀ ਹੈ ਨਹੀਂ ਗੀ ਹੈ, ਵੀ ਉਸ ਧਿਰ 'ਚ ਉਹ ਐਮ ਐਲ ਏ ਬਣ ਕੇ ਕੀ ਲੋਕਾਂ ਦਾ ਸਵਾਰ ਲੈਣਗੇ ਜਾਂ ਕਿਸ ਤਰ੍ਹਾਂ ਦੇ ਮਸਲੇ ਉਠਾ ਲੈਣਗੇ।
ਜੀ ਹੂੰ ਹੂੰ ਜੀ ਹੂੰ ਬਿਲਕੁਲ। ਹੂੰ
ਉਹ ਇਹ ਲੋਕ ਅੱਜ ਜਦੋਂ ਵੋਟ ਪਾਉਂਦੇ ਸੀ ਸਵਾਲ ਵੀ ਕਰਦੇ ਸੀ, ਔਰ ਜਦੋਂ ਉਹਨਾਂ ਨਾਲ ਇਹ ਗੱਲ ਕੀਤੀ ਗਈ ਕਿ ਇਸ ਲੋਕ ਰੁਝਾਨ ਕਿਉਂ ਨਹੀਂ ਬਣ ਰਿਹਾ, ਜਾਂ ਖਾਸ ਕਰ ਜਿਹੜੇ ਮੁਲਾਜ਼ਮ ਜਾਂ ਕਹਿ ਲਈਏ ਜਾਂ ਯੰਗ ਜਨਰੇਸ਼ਨ ਹੈ, ਬਹੁਤ ਘੱਟ ਉਹਨਾਂ ਦਾ ਰੁਝਾਨ ਨਜ਼ਰ ਆ ਰਿਹਾ ਸੀ।
ਹੂੰ ਜੀ ਹੂੰ
ਬਜ਼ੁਰਗ ਜ਼ਰੂਰ ਜਾ ਰਹੇ ਸੀ ਔਰ ਬਜ਼ੁਰਗ ਹੀ ਇਹ ਦੋਸ਼ ਲਾ ਰਹੇ ਸੀ ਵੀ ਯਾਰ ਜੇ ਤਾਂ ਸਾਡੀ ਉਂਗਲੀ ਦਿਖਾ ਕੇ ਕਹਿ ਰਹੇ ਸੀ ਵੀ ਸਾਡੀ ਅਜੇ ਸ਼ਾਹੀ ਵੀ ਨਹੀਂ ਸੁੱਕੀ, ਅਸੀਂ ਦੁਬਾਰਾ ਪਾਉਣ ਆ ਗਏ ਹਾਂ ਵੋਟਾਂ।
ਹੂੰ ਬਿਲਕੁਲ।
ਪਰ ਉਹ ਇਹਦੇ ਬਾਵਜੂਦ ਉਹ ਕਹਿ ਰਹੇ ਸੀ ਵੀ ਅਸੀਂ ਆਪਣੀ ਵੋਟ ਦੀ ਵਰਤੋਂ ਤਾਂ ਕਰ ਰਹੇ ਹਾਂ ਤਾਂ ਕਿ ਅਸੀਂ ਆਪਣਾ ਕੋਈ ਸਹੀ ਨੁਮਾਇੰਦਾ ਚੁਣ ਸਕੀਏ ਸਕੀਏ ਤਾਂ ਕਿ ਇਸ ਹਲਕੇ 'ਚ ਵਿਕਾਸ ਹੋ ਸਕੇ।
ਹੂੰ
ਔਰ ਜੇ ਆਪਾਂ ਗੱਲ ਕਰ ਲਈਏ ਕਿ ਸੱਤਾਧਾਰੀ ਧਿਰ ਦੇ ਜਿਹੜੇ ਮਹਿੰਦਰ ਭਗਤ ਆ, ਉਹਨਾਂ ਦੇ ਫਾਦਰ ਸਾਹਿਬ ਵੀ ਚੁੰਨੀ ਲਾਲ ਭਗਤ ਜਿਹੜੇ ਕਹਿੰਦੇ ਸੀ ਬੀਜੇਪੀ ਤੇ ਉਹ ਪੱਕੇ ਸਪੋਰਟਰ ਨੇ ਜਾਂ ਉਹ ਬੀਜੇਪੀ ਨਾਲ ਰਹਿਣਗੇ, ਅੱਜ ਵੀ ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਤੁਹਾਡਾ ਮਨ ਤਾਂ ਬੀਜੇਪੀ, ਉਹ ਕਹਿੰਦੇ ਨਹੀਂ ਮੈਂ ਰਿਟਾਇਰ ਹੋ ਗਿਆ ਹੁਣ ਤੇ ਮੈਂ ਆਪਣੇ ਬੇਟੇ ਦੀ ਸਪੋਰਟ ਕਰ ਰਿਹਾ।
ਜੀ ਹੂੰ ਹੂੰ
ਔਰ ਕਾਫੀ ਉਤਸ਼ਾਹਤ ਨਜ਼ਰ ਆਏ ਆ।
ਬਿਲਕੁਲ
ਔਰ ਉੱਥੇ ਦੇਖਿਆ ਜਾਵੇ ਤਾਂ ਜਿਹੜਾ ਭਾਵੇਂ ਤਿਕੋਣਾ ਮੁਕਾਬਲਾ ਕਿਹਾ ਜਾਂਦਾ, ਪਰ ਆਹਮੋ ਸਾਹਮਣੇ ਦਾ ਮੁਕਾਬਲਾ ਹੀ ਹੋ ਗਿਆ ਆਖਰੀ ਸਮੇਂ 'ਚ ਆ ਕੇ ਕਹਿ ਲਈਏ ਕਾਂਗਰਸ ਤੇ ਆਮ ਆਦਮੀ ਪਾਰਟੀ।
ਹੂੰ ਬਿਲਕੁਲ।
ਭਾਵੇਂ ਚਲੋ ਬੀਜੇਪੀ ਨੂੰ ਵੀ ਆਪਾਂ, ਕਿਉਂਕਿ ਬੜਾ ਵੱਡਾ ਵੋਟ ਬੈਂਕ ਮਿਲਿਆ ਬੀਜੇਪੀ ਨੂੰ ਲੋਕ ਸਭਾ 'ਚ, ਆਪਾਂ ਪਿੱਛੇ ਨਹੀਂ ਦੇਖ ਸਕਦੇ, ਤਿਕੋਣੇ ਮੁਕਾਬਲੇ ਦੀ ਗੱਲ ਕਰਾਂਗੇ, ਪਰ ਆਹਮੋ ਸਾਹਮਣੇ ਮੁਕਾਬਲਾ ਹੋਇਆ।
ਹੂੰ ਹੂੰ
ਔਰ ਜਿਸ ਤਰ੍ਹਾਂ ਦੇ ਜੇ ਵੋਟ ਪ੍ਰਤੀਸ਼ਤਤਾ ਦੀ ਗੱਲ ਕਰੀਏ, ਕਿਉਂਕਿ ਵੋਟ ਪ੍ਰਤੀਸ਼ਤਤਾ ਘਟਦੀ ਹੈ ਤਾਂ ਉਹਦਾ ਨੁਕਸਾਨ ਜਿਹੜਾ ਉਹ ਸੱਤਾਧਾਰੀ ਧਿਰ ਨੂੰ ਹੀ ਹੁੰਦਾ।
ਬਿਲਕੁਲ। ਹੂੰ ਹੂੰ
ਜੇ ਆਪਾਂ ਪਿਛੋਕੜ ਵੱਲ ਨਿਗਾਹ ਮਾਰ ਲਈਏ ਜਾਂ ਸਿਆਸੀ ਜਿਹੜੇ ਮਾਹਰ ਨੇ ਜੇ ਉਹਨਾਂ ਦੇ ਨਜ਼ਰੀਏ ਨਾਲ ਦੇਖੀਏ ਤਾਂ ਜਿਸ ਤਰ੍ਹਾਂ ਵੋਟ ਪ੍ਰਤੀਸ਼ਤਤਾ ਵਧਣੀ ਚਾਹੀਦੀ ਸੀ ਜਾਂ ਜਿਸ ਤਰ੍ਹਾਂ ਦੇ ਵਿਰੋਧੀ ਧਿਰਾਂ ਦੋਸ਼ ਲਾਉਂਦੀਆਂ ਵੀ ਜੀ ਇਹਨਾਂ ਨੇ ਮਹਿਲਾਵਾਂ ਨੂੰ ਛੂਟ ਵੰਡੇ ਆ ਔਰ ਸ਼ਰਾਬ ਦਾ ਕਹਿ ਰਹੇ ਸੀ ਰਾਜਾ ਵੜਿੰਗ ਟਰੱਕ ਫੜਿਆ ਹੈ ਨਾ, ਪਰ ਉਸ ਹਿਸਾਬ ਨਾਲ ਕੋਈ ਐਡੀ ਰੁਝਾਨ ਲੋਕਾਂ 'ਚ ਨਹੀਂ ਦਿਖਿਆ ਵੀ ਵਿਰੋਧੀ ਧਿਰਾਂ ਨੇ ਬਹੁਤ ਜ਼ਿਆਦਾ ਉਤਸ਼ਾਹਤ ਕਰਤੇ ਹੋਣ, ਸੱਤਾਧਾਰੀ ਧਿਰ ਨੇ ਬਹੁਤ ਜ਼ਿਆਦਾ ਉਤਸ਼ਾਹਤ ਕਰਤੇ ਹੋਣ ਲੋਕ।
ਹੂੰ ਰਾਸ਼ਨ ਦਾ ਕਹਿ ਰਹੇ। ਹੂੰ ਹੂੰ ਜੀ
ਔਰ ਜੇ ਗੱਲ ਕਰੀਏ ਕਿ ਹੁਣ ਰਿਜ਼ਲਟ ਨਤੀਜਾ ਤਾਂ ਹੁਣ ਤੇਰਾਂ ਨੂੰ ਸਾਹਮਣੇ ਆ ਜਾਣਾ, ਔਰ ਜਿਹੜੀ ਇਕੱਲੇ ਇਹੀ ਨਹੀਂ ਤਿਕੋਣੇ ਮੁਕਾਬਲੇ ਵਾਲੇ ਉਮੀਦਵਾਰ ਹੀ ਨਹੀਂ, ਜਿਹ 'ਚ ਗੱਪ ਆਪਾਂ ਗੱਲ ਕਰ ਸਕਦੇ ਹਾਂ ਬੀਬੀ ਸੁਰਿੰਦਰ ਕੌਰ ਕਾਂਗਰਸ ਦੇ ਔਰ ਭਾਜਪਾ ਦੇ ਸੀਤਲ ਅੰਗੁਰਾਲ ਨੇ, ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਨੇ, ਔਰ ਅਕਾਲੀ ਦਲ ਦੇ ਆਪਾਂ ਗੱਲ ਕਰ ਸਕਦੇ ਹਾਂ ਬੀਬੀ ਸਰਜੀਤ ਕੌਰ ਨੇ, ਜਿਹਨੂੰ ਚਾਹੇ ਬਾਗੀ ਗਰੁੱਪ ਦੀ ਹੁਣ ਕਹਿ ਲਓ, ਔਰ ਬਸਪਾ ਦੇ ਬਿੰਦਰ ਲਾਖਾ ਨੇ।
ਬਿਲਕੁਲ। ਹੂੰ ਜੀ।
ਇਹ ਮਤਲਬ ਪੰਜ ਤਾਂ ਅਹਿਮ ਚਿਹਰੇ ਨੇ। ਇਹ ਤੋਂ ਇਲਾਵਾ ਵੀ ਪੰਦਰਾਂ ਜਿਹੜੇ ਟੋਟਲ ਉਮੀਦਵਾਰ ਨੇ ਜਿਹੜੇ ਆਪਣੀ ਕਿਸਮਤ ਅਜਮਾ ਰਹੇ ਸੀ, ਜਿਨ੍ਹਾਂ ਦੀ ਕਿਸਮਤ ਕਹਿ ਲਓ ਅੱਜ VOTING ਮਸ਼ੀਨਾਂ 'ਚ ਬੰਦ ਹੋ ਗਈ।
ਬਿਲਕੁਲ।
ਤੇਰਾਂ ਨੂੰ ਰਿਜ਼ਲਟ ਆ ਜਾਣਾ।
ਹੂੰ
ਔਰ ਨੀਟੂ ਸ਼ਟਰਾਂ ਵਾਲਾ ਵੀ ਆਸ ਲਾਈ ਬੈਠਾ ਵੀ ਉਹ ਉਹ ਕਹਿ ਰਿਹਾ ਵੀ ਮੈਨੂੰ ਲੋਕ ਸਭਾ ਚੋਣਾਂ 'ਚ ਅਠਾਰਾਂ ਸੌ ਵੋਟ ਪਈ ਹੈ ਤੇ ਮੈਨੂੰ ਆਸ ਆ ਵੀ ਇਹ ਹਲਕੇ 'ਚ ਮੈਂ ਜ਼ਰੂਰ ਜਿੱਤੂੰਗਾ।
ਹੂੰ ਹੂੰ
ਔਰ ਇਸ ਹਲਕੇ ਦੇ ਜਿਹੜੇ ਮੁੱਦੇ ਮਸਲਿਆਂ ਦੀ ਗੱਲ ਕਰੀਏ ਤਾਂ ਲੋਕ ਮੁੱਦੇ ਮਸਲੇ ਉਠਾਉਂਦੇ ਨਜ਼ਰ ਆ ਰਹੇ ਸੀ ਵੀ ਸਭ ਤੋਂ ਵੱਡੀ ਗੱਲ ਆ ਜਿਹੜਾ ਬੁਨਿਆਦੀ ਲੋੜ ਆ ਲੋਕਾਂ ਦੀ, ਪਾਣੀ ਨਹੀਂ ਮਿਲ ਰਿਹਾ, ਪੀਣ ਵਾਲੇ ਪਾਣੀ ਦੀ ਸਮੱਸਿਆ।
ਹੂੰ
ਔਰ ਵੱਡੀ ਗੱਲ ਹੈ ਕਿ ਸੀਵਰੇਜ ਦੇ ਬੜੇ ਨਾਕਸ ਪ੍ਰਬੰਧ ਨੇ, ਹਨ।
ਬਿਲਕੁਲ।
ਔਰ ਉਹਦੇ ਨਾਲ ਕਈ ਹਲਕਿਆਂ 'ਚ ਤੁਸੀਂ ਜਦੋਂ ਪਿਛਲੇ ਦਿਨਾਂ 'ਚ ਚੱਲੀ ਹੈ ਚੋਣ ਮੁਹਿੰਮ ਚੱਲੀ ਹੈ ਤਾਂ ਕਈ ਗਲੀਆਂ ਮੁਹੱਲਿਆਂ 'ਚ ਪਾਣੀ ਖੜ੍ਹਾ ਵੀ ਨਜ਼ਰ ਆਇਆ।
ਹੂੰ
ਔਰ ਅੱਜ VOTING ਦੌਰਾਨ ਜਿਹੜੀਆਂ ਵਿਰੋਧੀ ਧਿਰਾਂ ਸੱਤਾਧਾਰੀ ਧਿਰ 'ਤੇ ਦੋਸ਼ ਹੀ ਲਾਉਂਦੀਆਂ ਰਹੀਆਂ, ਈਵਨ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ ਨੇ ਜਿਹੜੇ ਪ੍ਰਧਾਨ ਨੇ, ਉਹ ਤਾਂ ਅੱਜ ਕਮਿਸ਼ਨਰ ਦਫ਼ਤਰ 'ਚ ਹੀ ਬੈਠੇ ਰਹੇ ਆ ਜਾ ਕੇ ਵੀ ਮੈਂ ਇਹਨੂੰ ਤਾਂ ਬੈਠਣਾ ਪੈ ਰਿਹਾ ਇੱਥੇ ਵੀ ਸੱਤਾਧਾਰੀ ਧਿਰ ਜੀ ਧੱਕੇਸ਼ਾਹੀ ਕਰ ਰਹੀ ਆ, ਲੋਕਾਂ ਨੂੰ ਵੋਟਾਂ ਲਈ ਲਾਲਚ ਦੇ ਰਹੀ ਆ।
ਜੀ। ਹੂੰ
ਔਰ ਖੈਰ ਇਹ ਤਾਂ ਵਿਰੋਧੀ ਧਿਰਾਂ ਦਾ ਹੁੰਦਾ ਵੀ ਹੈ ਬਈ ਦੋਸ਼ ਲਾਉਣੇ ਵੀ ਹੁੰਦੇ ਆ।
ਜੀ।
ਔਰ ਉਹਦਾ ਜਵਾਬ ਵੀ ਦਿੱਤਾ ਮਹਿੰਦਰ ਭਗਤ ਜਿਹੜੇ ਉੱਥੋਂ ਕੈਂਡੀਡੇਟ ਨੇ, ਉਹਨਾਂ ਨੇ ਕਿਹਾ ਕਿ ਜਿਹੜੀਆਂ ਬੌਖਲਾਈਆਂ ਹੋਈਆਂ ਨੇ ਵਿਰੋਧੀ ਧਿਰਾਂ ਜੀ 'ਚ ਕਾਂਗਰਸ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ ਔਰ ਨਾਲ ਸੀਤਲ ਅੰਗੁਰਾਲ ਦੀ ਵੀ ਗੱਲ ਕੀਤੀ ਹੈ ਵੀ ਭਾਜਪਾ ਉਹ ਬਹੁਤ ਜ਼ਿਆਦਾ ਰੋਪ ਪਿੱਟ ਰਹੇ ਨੇ ਵੀ ਇਹ ਆਪ ਦੀ ਹਾਰ ਨੂੰ ਦੇਖਦਿਆਂ ਰੋਪ ਪਿੱਟ ਰਹੇ ਨੇ।
ਹੂੰ ਹੂੰ
ਨਤੀਜਾ ਕੀ ਆਊਗਾ ਉਹ ਹੁਣ ਤਾਂ ਸਮਾਂ ਨੇੜੇ ਹੈ, ਕਿਉਂਕਿ ਲੋਕ ਭਾਵੇਂ ਸਾਰੀਆਂ ਧਿਰਾਂ ਜ਼ੋਰ ਲਾ ਲੈਣ, ਸਾਰੀਆਂ ਧਿਰਾਂ ਸਿਆਸੀ ਧਿਰਾਂ ਨੇ ਜਿਹੜੀਆਂ ਆਪਦੇ ਹਰਬੇ ਚਰਬੇ ਵਰਤ ਲੈਣ, ਲਾਲਚ ਦੇ ਲੈਣ, ਪਰ ਲੋਕ ਫੈਸਲਾ ਲੈ ਕੇ ਹੀ ਵੋਟ ਪਾਉਂਦੇ ਆ।
ਬਿਲਕੁਲ। ਹੂੰ ਬਿਲਕੁਲ।
ਇਹ ਦਿਖਾਤਾ ਲੋਕਾਂ ਨੇ ਲੋਕ ਸਭਾ ਚੋਣਾਂ 'ਚ, ਔਰ ਲੋਕ ਜਾਗਰੂਕ ਵੀ ਨੇ, ਇਹ ਵੀ ਦਿਖਾਤਾ ਲੋਕਾਂ ਨੇ।
ਹੂੰ
ਔਰ ਕਿਸਮਤ ਜਦੋਂ VOTING ਮਸ਼ੀਨਾਂ ਖੁੱਲ੍ਹਣਗੀਆਂ, ਅਸਲੀ ਨਤੀਜਾ ਲੋਕਾਂ ਦੇ ਸਾਹਮਣੇ ਉਦੋਂ ਹੀ ਆਉਣਾ।
ਬਿਲਕੁਲ।
ਉਦੋਂ ਬਾਅਦ ਪਹਿਲਾਂ ਤਾਂ ਜਿਵੇਂ ਕਿਆਸ ਰਾਈਆਂ ਹੀ ਆਪਾਂ ਲਾ ਸਕਦੇ ਹਾਂ, ਔਰ ਕਿਆਸ ਰਾਈਆਂ 'ਚ ਤਾਂ ਇਹੀ ਆ ਵੀ ਕਾਂਗਰਸ ਅਤੇ ਆਮ ਆਦਮੀ ਪਾਰਟੀ 'ਚ ਸਖਤ ਮੁਕਾਬਲਾ ਹੋਇਆ, ਔਰ ਜਿਹੜੀ ਹੈਗੀ ਹੈ ਨਾਲ ਕਹਿ ਲਈਏ ਭਾਜਪਾ ਵੀ ਮੁਕਾਬਲੇ 'ਚ ਆ।
ਹੂੰ ਹੂੰ ਹੂੰ
ਔਰ ਇਹ 'ਚ ਜਿਹੜੇ ਨਵੇਂ ਹੋ ਜਾਣਗੇ ਵੀ ਅਕਾਲੀ ਦਲ ਕਿਹੜਾ ਉੱਭਰਦਾ, ਕਈ ਕਈ ਜਿਹੜੀਆਂ ਕਈ ਸਮੀਕਰਨ ਵੀ ਪੰਜਾਬ ਲੈਵਲ 'ਤੇ ਕਹਿ ਲਓ ਇਹ ਚੋਣ 'ਚ ਬਦਲਣਗੇ।
ਬਿਲਕੁਲ। ਹੂੰ ਹੂੰ
ਔਰ ਅਕਾਲੀ ਦਲ 'ਚ ਕਿਹਦਾ ਉਭਾਰ ਹੁੰਦਾ ਹੈ, ਅਕਾਲੀ ਦਲ 'ਚ ਬਾਗੀ ਧੜੇ ਨੂੰ ਕਿੱਦਾਂ ਦਾ ਹੁਲਾਰਾ ਮਿਲਦਾ, ਔਰ ਦੇਖਿਆ ਜਾਵੇ ਤਾਂ ਜੇ ਸੱਤਾਧਾਰੀ ਧਿਰ ਵੀ ਇੱਥੇ ਵੀ ਡਿੱਗਦੀ ਹੈ ਤਾਂ ਭਗਵੰਤ ਮਾਨ ਨੂੰ ਕਿੱਦਾਂ ਦੀ ਸੱਟ ਵੱਜਦੀ ਹੈ।
ਹੂੰ
ਜੇ ਕਾਂਗਰਸ ਔਰ ਸੱਤਾਧਾਰੀ ਜੇ ਧਿਰ ਉੱਭਰ ਜਾਂਦੀ ਹੈ ਤਾਂ ਭਗਵੰਤ ਮਾਨ ਨੂੰ ਕਿਸ ਤਰ੍ਹਾਂ ਦਾ ਹੁਲਾਰਾ ਮਿਲਦਾ, ਜਿਸ ਤਰ੍ਹਾਂ ਦੀਆਂ ਚੁਣੌਤੀਆਂ ਨੇ ਸਰਕਾਰ ਦੇ ਸਾਹਮਣੇ।
ਹੂੰ ਬਿਲਕੁਲ। ਹੂੰ
ਔਰ ਗਾਂਹ ਜਿਹੜੀਆਂ ਚਾਰ ਇਲੈਕਸ਼ਨਾਂ ਨੇ ਜਿਹਦੇ 'ਚ ਕਹਿ ਸਕਦੇ ਆਪਾਂ ਗਿੱਦੜਬਾਹਾ ਔਰ ਚੱਬੇਵਾਲ ਹੈ, ਡੇਰਾ ਬਾਬਾ ਨਾਨਕ ਹੈ ਅਤੇ ਚੌਥੀ ਬਰਨਾਲਾ ਜਿੱਥੋਂ ਮੀਤ ਹੇਅਰ ਹੋਏ ਆ।
ਹੂੰ ਹੂੰ ਜੀ।
ਔਰ ਇਹ ਚਾਰਾਂ ਹਲਕਿਆਂ 'ਚ ਵੀ ਇਲੈਕਸ਼ਨ ਆਉਣ ਵਾਲੀ ਹੈ। ਇਹਨਾਂ ਕ ਚਾਰਾਂ 'ਚ ਨਹੀਂ, ਲੋਕ ਸਭਾ ਆਪਣੇ ਇਹਦੇ ਨਾਲ ਨਾਲ ਬਲਾਕ ਸੰਮਤੀ, ਪੰਚਾਇਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਕਹਿ ਲਈਏ ਆਉਣ ਵਾਲੇ ਸਮੇਂ 'ਚ ਤਾਂ ਬਹੁਤੀਆਂ ਚੋਣਾਂ ਹੀ ਹੋਣੀਆਂ ਨੇ।
ਬਿਲਕੁਲ। ਹੂੰ ਹੂੰ
ਕੀ ਨਤੀਜੇ ਆਉਂਦੇ ਆ, ਕੀ ਰਿਜ਼ਲਟ ਆਉਂਦੇ ਆ, ਕਿਸ ਤਰ੍ਹਾਂ ਦੀ ਉਭਾਰ ਹੁੰਦੇ ਆ ਸਤਾਈ ਨੂੰ ਲੈ ਕੇ, ਕਿਉਂਕਿ ਮੁੱਖ ਜੰਗ ਸਤਾਈ 'ਚ ਹੋਣੀ ਹੈ, ਸਰਕਾਰ ਦੇ ਅਜੇ ਢਾਈ ਸਾਲ ਪਏ ਆ।
ਬਿਲਕੁਲ। ਹੂੰ।
ਔਰ ਸਤਾਈ ਲਈ ਕੀ ਸਫਬੰਦੀ ਹੁੰਦੀ ਆ ਉਹ ਸਮਾਂ ਦੱਸੂਗਾ ਜੀ।
ਤਾਂ ਅੱਗੇ ਗੱਲ ਕਰਦੇ ਹਾਂ ਵੀ ਕਿਸਾਨੀ ਮੋਰਚੇ ਨੂੰ ਲੈ ਕੇ ਅਦਾਲਤੀ ਫੈਸਲਾ ਆ ਚੁੱਕਿਆ ਹੈ, ਤਾਂ ਇੱਕ ਹਫ਼ਤੇ ਦੇ ਅੰਦਰ ਉਹਨੂੰ ਖਾਲੀ ਕਰਾਉਣ ਦੀ ਗੱਲ ਆਖੀ ਗਈ ਹੈ। ਤਾਂ ਇਸ ਤੋਂ ਬਾਅਦ ਕੀ ਸਾਫ਼ ਰਸਤਾ ਕਲੀਅਰ ਹੋਣ ਤੋਂ ਬਾਅਦ ਕੀ ਕਿਸਾਨ ਹੁਣ ਦਿੱਲੀ ਵੱਲ ਨੂੰ ਕੂਚ ਕਰਨਗੇ?
ਦੇਖੋ, ਗੱਲ ਕਰੀਏ ਤਾਂ ਕਿਸਾਨ ਜਿਹੜੇ ਪੰਜਾਬ ਦੇ ਨੇ ਉਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਹਿ ਲਈਏ ਕਿ ਸਰਕਾਰ ਕੇਂਦਰ ਦੀ ਮੋਦੀ ਸਰਕਾਰ ਤੇ ਪਹਿਲੀ ਸਰਕਾਰ ਤੇ ਦਬਾਅ ਬਣਾਉਣ ਲਈ ਜਿਹੜੀਆਂ ਕਿਸਾਨੀ ਮੰਗਾਂ ਮੁੱਦੇ ਮਸਲੇ ਸੀ ਜਾਂ ਕਹਿ ਲਈਏ ਜਿਹੜੇ ਵਾਅਦੇ ਸਰਕਾਰ ਨੇ ਦਿੱਲੀ 'ਚ ਬੈਠੇ ਕਿਸਾਨਾਂ ਨਾਲ ਕੀਤੇ ਸੀ, ਉਹ ਵਾਅਦੇ ਲੈ ਕੇ ਜਾਂ ਐਮ ਐਸ ਪੀ ਦਾ ਮੁੱਦਾ ਲੈ ਕੇ, ਉਹਦੀ ਗਰੰਟੀ ਨੂੰ ਕਾਨੂੰਨ ਬਣਾਉਣ ਨੂੰ ਲੈ ਕੇ ਮੁੱਦੇ ਲੈ ਕੇ ਅੱਗੇ ਵਧੇ ਹੀ ਦਿੱਲੀ ਵੱਲ ਨੂੰ ਸੀ।
ਹੂੰ
ਦਿੱਲੀ ਵਧਦੇ ਕਿਸਾਨਾਂ ਨੂੰ ਤੁਹਾਨੂੰ ਯਾਦ ਹੈ ਕਿ ਹਰਿਆਣੇ ਤੇਰਾਂ ਫਰਵਰੀ ਦੀ ਇਹ ਘਟਨਾ ਹੈ, ਤੇਰਾਂ ਫਰਵਰੀ ਨੂੰ ਉਹਨਾਂ ਨੂੰ ਇੱਥੇ ਰੋਕ ਲਿਆ ਸੀ ਖਨੌਰੀ ਤੇ ਸੰਭੂ ਬਾਰਡਰ ਤੇ, ਬਹੁਤ ਤਰ੍ਹਾਂ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਸੀ, ਈਵਨ ਥੱਲੇ ਕਿੱਲ ਗੱਡਤੇ ਸੀ, ਤੁਸੀਂ ਸਾਰਾ ਕੁਝ ਦੇਖਿਆ ਹੋਊਗਾ, ਔਰ ਪੱਕੀਆਂ ਕੰਧਾਂ ਬਣਾਤੀਆਂ ਹਰਿਆਣਾ ਸਰਕਾਰ ਨੇ।
ਜੀ। ਜੀ।
ਔਰ ਉਸ ਸਮੇਂ ਜਿਸ ਤਰ੍ਹਾਂ ਦਾ ਘਟਨਾਕ੍ਰਮ ਹੋਇਆ ਸੀ, ਬਹੁਤ ਸਾਰੇ ਕਿਸਾਨਾਂ ਦੀਆਂ ਈਵਨ ਅੱਖਾਂ ਚਲੀਆਂ ਗਈਆਂ, ਅੱਖਾਂ ਖਰਾਬ ਹੋ ਗਈਆਂ ਉਹ ਹੰਝੂ ਗੈਸ ਦੇ ਗੋਲਿਆਂ ਨਾਲ।
ਜੀ।
ਈਵਨ ਇੱਕ ਆਪਣਾ ਸ਼ੁਭਕਰਨ ਜਿਹੜਾ ਖਨੌਰੀ ਬਾਰਡਰ ਤੇ ਯੰਗ ਜਿਹੜਾ ਨੌਜਵਾਨ ਕਿਸਾਨ ਆਗੂ ਸੀ, ਉਹ ਮਤਲਬ ਸ਼ਹੀਦ ਵੀ ਹੋ ਗਿਆ ਸੀ, ਜਿਹਦੇ ਪਰਿਵਾਰ ਨੂੰ ਹੁਣ ਕੱਲ੍ਹ ਹੀ ਭਗਵੰਤ ਮਾਨ ਕਰੋੜ ਰੁਪਈਆ ਤੇ ਉਹਦੀ ਸਿਸਟਰ ਨੂੰ ਨੌਕਰੀ ਦਾ ਐਲਾਨ ਕਰਕੇ ਆਇਆ।
ਜੀ। ਨੌਕਰੀ ਤੇ ਸਰਕਾਰੀ ਨੌਕਰੀ।
ਔਰ ਅੱਜ ਜਿਹੜਾ ਤਾਜ਼ਾ ਫੈਸਲਾ ਆਇਆ, ਕਿਉਂਕਿ ਉਦੇ ਪ੍ਰਤਾਪ ਸਿੰਘ ਹੈਗੇ ਨੇ ਇੱਕ ਜਿਹੜੇ ਐਡਵੋਕੇਟ, ਜਿਨ੍ਹਾਂ ਨੇ ਜਨਹਿਤ 'ਚ ਹੀ ਪਟੀਸ਼ਨ ਪਾਈ ਸੀ ਕਿ ਕਿਸਾਨਾਂ ਨੂੰ ਅੱਗੇ ਵਧਣ ਦਾ ਜਿਹੜਾ ਉਹਨਾਂ ਦਾ ਰਾਈਟ ਹੈ, ਫੰਡਾਮੈਂਟਲ ਰਾਈਟ ਹੈ, ਉਹਨਾਂ ਨੂੰ ਅੱਗੇ ਵਧਣ ਦੇਣਾ ਚਾਹੀਦਾ ਔਰ ਉਹਨਾਂ ਨੂੰ ਜਾਣ ਦੇਣਾ ਚਾਹੀਦਾ, ਪ੍ਰੋਟੈਸਟ ਉਹ ਕਰ ਸਕਦੇ ਨੇ ਕਿਸਾਨ, ਕਿਸਾਨੀ ਮੁੱਦਿਆਂ ਨੂੰ ਮਸਲਿਆਂ ਨੂੰ ਲੈ ਕੇ ਉਹਨਾਂ ਨੂੰ ਜਿਹੜਾ ਲੋਕਤੰਤਰੀ ਰਾਜ 'ਚ ਸੰਘਰਸ਼ ਕਰਨ ਦਾ ਮਤਲਬ ਇੱਕ ਉਹਨਾਂ ਦਾ ਅਧਿਕਾਰ ਹੈ।
ਹੂੰ ਹੂੰ ਰਾਈਟ, ਅਧਿਕਾਰ।
ਹਾਂ, ਔਰ ਉਸ ਮੁੱਦੇ ਨੂੰ ਲੈ ਕੇ ਉਹਨਾਂ ਨੇ ਜਿਹੜਾ ਕੋਰਟ ਨੇ ਅੱਜ ਫੈਸਲਾ ਸੁਣਾਇਆ ਔਰ ਹਰਿਆਣਾ ਸਰਕਾਰ ਨੂੰ ਕਿਹਾ ਕਿ ਜਿਹੜੇ ਬੈਰੀਕੇਟਿੰਗ ਅੱਗੇ ਕੀਤੀ ਹੋਈ ਆ ਉਹਨੂੰ ਰਸਤਾ ਜਿਹੜਾ ਸਾਫ਼ ਕੀਤਾ ਜਾਵੇ ਔਰ ਇਹ ਰਸਤਾ ਖੋਲ੍ਹਿਆ ਜਾਵੇ।
ਹੂੰ
ਤੇ ਉਹਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਨੂੰ, ਦੋਨਾਂ ਸਟੇਟਾਂ ਨੂੰ ਕਿਹਾ ਵੀ ਜੇ ਬੈਕ ਪਿੱਛੇ ਵੀ ਕੋਈ ਬੈਰੀਕੇਟਿੰਗ ਕੀਤੀ ਹੋਈ ਹੈ ਰੋਡ ਤੇ ਤਾਂ ਉਹ ਵੀ ਹਟਾਈ ਜਾਵੇ।
ਜੀ।
ਔਰ ਇਹਦੇ ਨਾਲ ਹੀ ਇੱਕ ਜਿਹੜਾ ਨਵਾਂ ਸਵਾਲ ਹੈ ਜਿਹੜਾ ਤੁਸੀਂ ਕੀਤਾ ਕਿ ਜੇ ਰਸਤਾ ਖੁੱਲ੍ਹ ਜਾਂਦਾ, ਔਰ ਕੋਰਟ ਨੇ ਵੀ ਕਿਹਾ ਇਹ ਵੀ ਇਹਨਾਂ ਨੂੰ ਕਿਸਾਨਾਂ ਨੂੰ ਅੱਗੇ ਜਾ ਕੇ ਆਪਣਾ ਪ੍ਰੋਟੈਸਟ ਕਰਨ ਦਿੱਤਾ ਜਾਵੇ ਔਰ ਉਹ ਲੋਕਤੰਤਰੀ ਢੰਗ ਨਾਲ ਜਾਂ ਜਿਸ ਤਰ੍ਹਾਂ ਦੇ ਕਾਨੂੰਨ ਮੁਤਾਬਕ ਉਹ ਆਪਣਾ ਪ੍ਰੋਟੈਸਟ ਕਰ ਸਕਦੇ ਨੇ।
ਹੂੰ ਹੂੰ
ਔਰ ਹੁਣ ਜਿਹੜਾ ਨਵਾਂ ਸਵਾਲ ਹੈ ਕਿ ਕੀ ਕਿਸਾਨ ਅੱਗੇ ਵਧਣਗੇ?
ਹੂੰ
ਜੇ ਦੇਖਿਆ ਜਾਵੇ ਤਾਂ ਇੱਥੇ ਜਿਹੜੀਆਂ ਕਾਫੀ ਕਿਸਾਨ ਜਥੇਬੰਦੀਆਂ ਜਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਨਹੀਂ ਸੀ ਇਹ ਪ੍ਰੋਗਰਾਮ, ਇਹ ਕੁਝ ਕੁ ਕਿਸਾਨ ਜਥੇਬੰਦੀਆਂ ਨੂੰ ਵੱਲੋਂ ਸੀਗਾ ਪ੍ਰੋਗਰਾਮ, ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਜਦੋਂ ਖਨੌਰੀ ਤੇ ਸੰਭੂ ਬਾਰਡਰ ਤੇ, ਫਿਰ ਸਾਰੀਆਂ ਕਿਸਾਨ ਜਥੇਬੰਦੀਆਂ ਇਕਜੁੱਟ ਵੀ ਹੋ ਗਈਆਂ ਸੀ।
ਜੀ। ਹੂੰ
ਔਰ ਇਕਜੁੱਟਤਾ ਨਾਲ ਜਿਹੜਾ ਸਰਕਾਰੀ ਤਸੱਦਦ ਹੋਇਆ ਕਹਿ ਲਓ, ਜਾਂ ਹਰਿਆਣਾ ਸਰਕਾਰ ਨੇ ਜਾਂ ਮੋਦੀ ਸਰਕਾਰ ਤੇ ਦੋਸ਼ ਲੱਗੇ ਆ ਔਰ ਖੱਟਰ ਸਰਕਾਰ ਕਾਫੀ ਨਿਸ਼ਾਨੇ ਤੇ ਰਹੀ ਹੈ ਕਿਸਾਨਾਂ ਦੇ, ਉਦੋਂ ਬਾਅਦ ਸਾਰੀਆਂ ਕਿਸਾਨ ਜਥੇਬੰਦੀਆਂ ਇਸ ਮੁੱਦੇ ਤੇ ਇਕੱਠੀਆਂ ਵੀ ਹੋ ਗਈਆਂ ਸੀ।
ਹੂੰ ਜੀ।
ਹੁਣ ਜਿਹੜਾ ਅੱਜ ਹੈ, ਜੇ ਗੱਲ ਕਰ ਲਈਏ ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਜਾਂ ਉਹਨਾਂ ਦੀ ਜਥੇਬੰਦੀ ਹੈ, ਜਾਂ ਸਰਵਨ ਸਿੰਘ ਪੰਧੇਰ ਨੇ ਔਰ ਉਹਨਾਂ ਦੀ ਜਥੇਬੰਦੀ ਆ, ਹੋਰ ਵੀ ਭਰਾਤਰੀ ਜਥੇਬੰਦੀਆਂ ਹੋਣਗੀਆਂ, ਇਹ ਮੁੱਖ ਤੌਰ ਤੇ ਨੇ ਜਥੇਬੰਦੀਆਂ ਜਿਹੜੀਆਂ ਪ੍ਰੋਟੈਸਟ ਦੀ ਅਗਵਾਈ ਕਰ ਰਹੀਆਂ ਨੇ।
ਹੂੰ ਜੀ। ਹੂੰ
ਅੱਜ ਉਨ ਜਿਹੜੀ ਫੈਸਲਾ ਆਉਣ ਤੋਂ ਬਾਅਦ ਇਹਨਾਂ ਕਿਸਾਨ ਆਗੂਆਂ ਨਾਲ ਮਤਲਬ ਗੱਲਬਾਤ ਹੋਈ ਹੈ ਜਾਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਇਹਦੇ ਸੰਬੰਧ 'ਚ ਸਾਨੂੰ ਪਤਾ ਲੱਗ ਗਿਆ, ਫੈਸਲਾ ਆ ਗਿਆ ਔਰ ਇਹ ਚੰਗਾ ਫੈਸਲਾ ਹੈ।
ਹੂੰ
ਉਹ ਕਹਿੰਦੇ ਭਾਵੇਂ ਦੋਸ਼ ਕਿਸਾਨਾਂ ਤੇ ਲੱਗ ਰਿਹਾ ਵੀ ਉਹਨਾਂ ਨੇ ਰਸਤਾ ਰੋਕਿਆ ਹੋਇਆ, ਔਰ ਪਿਛਲੇ ਦਿਨਾਂ 'ਚ ਤੁਹਾਨੂੰ ਯਾਦ ਹੋਊਗਾ ਕਿ ਉੱਥੋਂ ਦੇ ਨੇੜਲੇ ਪਿੰਡਾਂ ਦੇ ਕਈ ਲੋਕਾਂ ਨੂੰ ਖੜਾ ਕਰਕੇ ਟਕਰਾਅ ਦੀ ਵੀ ਕੋਸ਼ਿਸ਼ ਹੋਈ ਸੀਗੀ।
ਜੀ।
ਉਹਨਾਂ ਨੇ ਕਿਹਾ ਅਸੀਂ ਤਾਂ ਰਸਤਾ ਰੋਕਿਆ ਹੀ ਨਹੀਂ ਹੋਇਆ, ਔਰ ਇਸ ਗੱਲ ਤੇ ਉਹ ਕਹਿੰਦੇ ਅਦਾਲਤ ਨੇ ਮੋਹਰ ਲਾਤੀ ਹੈ ਜਿਹੜਾ ਫੈਸਲਾ ਆਇਆ।
ਹੂੰ ਹੂੰ
ਉਹਨਾਂ ਨੇ ਇਹ ਤੇ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ ਵੀ ਇਹ ਇਹ ਲੋਕਾਂ ਨੂੰ ਵੀ ਕਲੀਅਰ ਹੋ ਗਿਆ ਜਦੋਂ ਅਦਾਲਤ ਨੇ ਮੋਹਰ ਲਾਤੀ ਵੀ ਇਹ ਤਾਂ ਰੋਕਿਆ ਹੀ ਸਰਕਾਰ ਨੇ ਹੋਇਆ ਰਸਤਾ।
ਜੀ। ਹੂੰ
ਔਰ ਉਹਨਾਂ ਨੇ ਕਿਹਾ ਜਿਹੜਾ ਅੱਗੇ ਵਧਣ ਵਾਲੀ ਗੱਲ ਹੈ, ਜਾਂ ਉਹ ਤੁਰੇ ਹੀ ਦਿੱਲੀ ਲਈ ਸੀ ਜਾਂ ਦਿੱਲੀ 'ਚ ਜਿਹੜੇ ਮੁੱਦੇ ਮਸਲਿਆਂ ਨੂੰ ਲੈ ਕੇ ਤੁਰੇ ਸੀ, ਉਹ ਤਾਂ ਮੁੱਦੇ ਮਸਲੇ ਲਟਕਦੇ ਹੀ ਪਏ ਆ ਨਾ।
ਜੀ।
ਔਰ ਉਹਨਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਹ ਮੀਟਿੰਗ ਕਰਨਗੇ ਪਹਿਲਾਂ, ਕਿਉਂਕਿ ਜੇ ਦਿੱਲੀ ਵੀ ਜਾਣਾ ਨਾ, ਦਿੱਲੀ ਵੀ ਕੋਈ ਯੋਜਨਾ ਪਲੈਨਿੰਗ ਕਰਕੇ ਹੀ ਅੱਗੇ ਵਧਣਾ ਪਊਗਾ।
ਹੂੰ ਬਿਲਕੁਲ।
ਔਰ ਕਿਸ ਤਰ੍ਹਾਂ ਦੇ ਉੱਥੇ ਕਿੱਥੇ ਜਾ ਕੇ ਬੈਠਣਾ ਜਾਂ ਕਿਸ ਤਰ੍ਹਾਂ ਦੇ, ਕਿਉਂਕਿ ਸਾਰੇ ਪ੍ਰਬੰਧ ਕਰਨੇ ਪੈਂਦੇ ਆ ਜਦੋਂ ਕਿਸਾਨਾਂ ਦੇ ਵੈਸੇ ਵੀ ਰਾਸ਼ਨ ਪਾਣੀ ਦੇ ਪ੍ਰਬੰਧ ਹੋਣ ਤਾਂ ਕਾਫੀ ਦੇਰ ਤੋਂ ਖੈਰ ਉੱਥੇ ਬੈਠੇ ਆ।
ਬਿਲਕੁਲ। ਹੂੰ
ਔਰ ਇਹ ਸਾਰਾ ਕੁਝ ਦੇਖ ਕੇ ਉਹ ਕਹਿੰਦੇ ਮੀਟਿੰਗ ਕਰਕੇ ਅਸੀਂ ਅਗਲਾ ਫੈਸਲਾ ਲਵਾਂਗੇ ਔਰ ਜਿਹੜੇ ਇਹ ਮੁੱਦੇ ਮਸਲੇ ਆ ਉਹ ਹੱਲ ਕਰਵਾ ਕੇ ਹੀ ਘਰ ਪਰਤਾਂਗੇ। ਭਾਵੇਂ ਉਹਨਾਂ ਦਾ ਪ੍ਰੋਗਰਾਮ ਇਹੀ ਆ, ਪਰ ਉਹ ਅਗਲਾ ਪ੍ਰੋਗਰਾਮ ਕਦੋਂ ਦਿੰਦੇ ਨੇ, ਕਦੋਂ ਅੱਗੇ ਵੱਧਦੇ ਨੇ, ਉਹ ਸਮਾਂ ਦੱਸੂਗਾ ਜੀ।
ਹੂੰ ਅੱਗੇ ਗੱਲ ਕਰਦੇ ਹਾਂ ਵੀ ਜਿਹੜੇ ਆਵਾਜ਼ ਏ ਪੰਜਾਬ ਜਗਮੀਤ ਬਰਾੜ ਨੇ, ਤਾਂ ਉਹਨਾਂ ਨੇ ਕਾਫੀ ਲੰਬੇ ਸਮੇਂ ਬਾਅਦ ਚੁੱਪੀ ਤੋੜੀ ਆ, ਤਾਂ ਕੀ ਨਵਾਂ ਪ੍ਰੋਗਰਾਮ ਲੈ ਕੇ ਆਏ ਨੇ?
ਦੇਖੋ, ਜਗਮੀਤ ਬਰਾੜ ਦੀ ਗੱਲ ਕਰੀਏ, ਤੁਸੀਂ ਆਵਾਜ਼ ਪੰਜਾਬ ਦੀ ਗੱਲ ਕੀਤੀ ਆ, ਉਹ ਵਾਕਈ ਜਿਹੜੀ ਕਹਿ ਲਓ ਲੋਕ ਸਭਾ 'ਚ ਪੰਜਾਬ ਦੀ ਆਵਾਜ਼ ਬਣਦੇ ਰਹੇ ਆ, ਮੁੱਦੇ ਮਸਲੇ ਉਠਾਉਂਦੇ ਰਹੇ ਆ।
ਜੀ।
ਔਰ ਉਹਨਾਂ ਦਾ ਜਿਹੜਾ ਨਵਾਂ ਪ੍ਰੋਗਰਾਮ ਆ, ਭਾਵੇਂ ਉਹ ਤੁਹਾਨੂੰ ਪਤਾ ਵੀ ਕਈ ਪਾਰਟੀਆਂ 'ਚ ਬਦਲਦੇ ਰਹੇ ਆ, ਪਰ ਉਹਨਾਂ ਦਾ ਜਿਹੜਾ ਬੋਲਣ ਦਾ ਸਟਾਈਲ ਆ ਜਾਂ ਮਤਲਬ ਲੋਕ ਮਸਲਿਆਂ ਨੂੰ ਮੁੱਦਿਆਂ ਨੂੰ ਉਠਾਉਣ ਦਾ ਜਿਹੜਾ ਉਹਨਾਂ ਦਾ ਸਟਾਈਲ ਆ, ਜਾਂ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਲੜਦੇ ਆ ਰਹੇ ਆ ਪੰਜਾਬ ਦੇ ਮੁੱਦਿਆਂ 'ਤੇ ਔਰ ਲੋਕ ਮੁੱਦਿਆਂ 'ਤੇ, ਉਹਨਾਂ ਨੂੰ ਮਤਲਬ ਲੋਕ ਕਾਫੀ ਵੱਡੀ ਲੋਕ ਲੰਮ ਬਿੰਦੀ ਉਹਨਾਂ ਨਾਲ ਪੰਜਾਬ 'ਚ ਰਹਿੰਦੀ ਹੈ।
ਹੂੰ ਹੂੰ
ਔਰ ਕਾਂਗਰਸ ਤੋਂ ਬਾਅਦ ਉਹ ਅਕਾਲੀ ਦਲ 'ਚ ਵੀ ਪਿੱਛੇ ਚਲੇ ਗਏ ਸੀ, ਜਦੋਂ ਤੋਂ ਉਹਨਾਂ ਨੇ ਅਕਾਲੀ ਦਲ ਨੇ ਉਹਨਾਂ ਨੇ ਮੌੜ ਹਲਕੇ ਤੋਂ ਚੋਣ ਵੀ ਲੜੀ ਸੀ, ਤੁਹਾਨੂੰ ਯਾਦ ਹੋਊਗਾ।
ਹੂੰ ਜੀ।
ਔਰ ਉਸ ਤੋਂ ਬਾਅਦ ਜਿਉਂ ਅਕਾਲੀ ਦਲ ਨੇ ਉਹਨਾਂ ਨੂੰ ਪਾਰਟੀ 'ਚੋਂ ਪਾਸੇ ਕੀਤਾ ਤਾਂ ਉਹ ਚੁੱਪ ਹੀ ਬੈਠੇ ਸੀ। ਉਹਨਾਂ ਨੇ ਹੁਣ ਚੁੱਪੀ ਤੋੜੀ ਹੈ ਔਰ ਜਿਹੜਾ ਉਹਨਾਂ ਦਾ ਹੁਣ ਵੀ ਨਵਾਂ ਪ੍ਰੋਗਰਾਮ ਆ ਉਹ ਗੈਰ ਰਾਜਸੀ ਹੈ।
ਜੀ।
ਔਰ ਉਹਨਾਂ ਨੇ ਇਸ ਪ੍ਰੋਗਰਾਮ ਤਹਿਤ ਕਹਿ ਲਓ ਪੰਜਾਬ 'ਚ ਇੱਕ ਮਾਲਵਾ ਨਹਿਰ ਕਹਿ ਲਓ ਉਹਨੂੰ ਲੈ ਕੇ ਇੱਕ ਨਵਾਂ ਪ੍ਰੋਗਰਾਮ ਦਿੱਤਾ।
ਹੂੰ
ਉਹਨਾਂ ਨੇ ਪੱਚੀ ਮਤਲਬ ਮੀਟਿੰਗਾਂ ਕਰਨ ਦਾ ਪ੍ਰੋਗਰਾਮ ਦਿੱਤਾ ਵੀ ਨਹਿਰ ਕੱਢੀ ਜਾਵੇ ਤਾਂ ਕਿ ਛੇ ਜ਼ਿਲ੍ਹੇ ਨੇ ਜਿਹੜੇ, ਜਿਹਦੇ 'ਚ ਆਪਾਂ ਗੱਲ ਕਰ ਸਕਦੇ ਹਾਂ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਬਠਿੰਡਾ, ਇੱਕ ਹੋਰ ਜ਼ਿਲ੍ਹਾ ਆਪਣਾ, ਛੇ ਜ਼ਿਲ੍ਹੇ ਨੇ ਟੋਟਲ ਜਿਨ੍ਹਾਂ 'ਚ ਮੁਕਤਸਰ, ਸ੍ਰੀ ਮੁਕਤਸਰ ਸਾਹਿਬ।
ਹੂੰ ਹੂੰ ਜੀ।
ਇਹਨਾਂ ਜ਼ਿਲ੍ਹਿਆਂ 'ਚ ਪਾਣੀ ਦੀ ਘਾਟ ਹੈ ਜਾਂ ਕਿਸਾਨਾਂ ਨੂੰ ਜਿਹੜੀ ਮਤਲਬ ਇੱਕ ਜੇ ਨਵੀਂ ਨਹਿਰ ਨਿਕਲਦੀ ਹੈ ਤਾਂ ਉਹ ਉਹ 'ਚ ਸੱਤ ਸੌ ਕਿਊਸਕ ਪਾਣੀ ਜਿਹੜਾ ਛੱਡਿਆ ਜਾ ਸਕਦਾ, ਜਿਹਦੇ ਨਾਲ ਇਸ ਇਲਾਕੇ ਦੇ, ਇਸ ਖਿੱਤੇ ਦੇ ਲੋਕਾਂ ਨੂੰ ਮਤਲਬ ਪਾਣੀ ਦੀ, ਕਿਸਾਨਾਂ ਦੀ ਸਮੱਸਿਆ ਹੱਲ ਹੋ ਸਕਦੀ ਹੈ ਔਰ ਇਹ ਨਵੀਂ ਕਹਿ ਲਓ ਖੁਸ਼ਹਾਲੀ ਲਿਆ ਸਕਦੀ ਹੈ ਨਹਿਰ, ਉਹਨਾਂ ਨੇ ਗੱਲ ਕੀਤੀ ਹੈ। ਔਰ ਭਗਵੰਤ ਮਾਨ ਦੇ ਜੇ ਇਹ ਸਰਕਾਰ ਦੇ ਬਜਟ ਸੈਸ਼ਨ ਦੀ ਵੀ ਗੱਲ ਕਰੀਏ ਤਾਂ ਉਸ ਸੈਸ਼ਨ 'ਚ ਇਹ ਨਹਿਰ ਦਾ ਮੁੱਦਾ ਵੀ ਪਾਸ ਹੋਇਆ ਹੋਇਆ ਕਹਿ ਲਓ, ਸਰਕਾਰ ਵੀ ਬਣਾਉਣਾ ਚਾਹੁੰਦੀ ਹੈ ਭਗਵੰਤ ਮਾਨ ਸਰਕਾਰ ਵੀ। ਉਹਨਾਂ ਨੇ ਕਹਿ ਲਓ ਵੀ ਇਹ ਸਰਕਾਰ ਨੂੰ ਯਾਦ ਕਰਾਤਾ ਜਾਂ ਇਸ ਮੁੱਦੇ ਤੇ ਲੋਕ ਲਾਮਬੰਦੀ ਕਰਕੇ ਇਹਦੇ ਨਾਲ ਇਹਦਾ ਨਿਰਮਾਣ ਜਲਦੀ ਹੋ ਜਾਊਗਾ ਔਰ ਉਹਨਾਂ ਨੇ ਇਸ ਦੇ ਸੰਬੰਧ 'ਚ ਪ੍ਰੋਗਰਾਮ ਦਿੱਤਾ ਔਰ ਚੁੱਪੀ ਤੋੜੀ ਆ ਔਰ ਉਹਨਾਂ ਨੇ ਦਸ ਦਿਨਾਂ 'ਚ ਪੱਚੀ ਮੀਟਿੰਗਾਂ ਕਰਨ ਦਾ ਪ੍ਰੋਗਰਾਮ ਲਿਖਿਆ ਔਰ ਇਹਦੇ ਨਾਲ ਉਹ ਕਿਸ ਤਰ੍ਹਾਂ ਇਸ ਮਸਲੇ ਨੂੰ ਜਾਂ ਜਾਂ ਸਰਕਾਰ ਦੇ ਚੇਤੇ 'ਚੋਂ ਵਿਸਰੇ ਹੋਏ ਮੁੱਦੇ ਨੂੰ ਕਿਸ ਤਰ੍ਹਾਂ ਉਹਨਾਂ ਦੇ ਚੇਤੇ 'ਚ ਲਿਆਉਂਦੇ ਨੇ, ਜਾਂ ਭਗਵੰਤ ਮਾਨ ਸਰਕਾਰ ਜਿਹਦਾ ਇਹ ਆਪਣਾ ਵੀ ਇੱਕ ਮੁੱਦਾ ਹੈ, ਜਿਨ੍ਹਾਂ ਨੇ ਪ੍ਰੋਗਰਾਮ ਵੀ ਇਹ 'ਤੇ ਦਿੱਤਾ ਹੋਇਆ ਜਾਂ ਯੋਜਨਾ ਵੀ ਬਣਾਈ ਹੋਈ ਹੈ, ਉਹ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਹੈ ਇਸ ਮੁੱਦੇ ਨੂੰ ਲੈ ਕੇ ਲੜਾਈ ਲੜਦੇ ਨੇ, ਇਹ 'ਤੇ ਕਿੱਦਾਂ ਦਾ ਸਰਕਾਰ ਅਮਲ ਕਰਦੀ ਹੈ ਉਹ ਸਮਾਂ ਦੱਸੂਗਾ। ਪਰ ਉਹਨਾਂ ਨੇ ਜਿਹੜੀ ਆਪਣੀ ਚੁੱਪੀ ਤੋੜਦਿਆਂ ਇੱਕ ਗੈਰ ਰਾਜਸੀ ਮੁੱਦੇ ਤੇ ਜਾਂ ਲੋਕ ਮੁੱਦੇ ਤੇ ਉਹਨਾਂ ਨੇ ਆਪਣਾ ਜਿਹੜਾ ਧਿਆਨ ਫੋਕਸ ਕੀਤਾ ਜਾਂ ਆਪਣਾ ਨਵਾਂ ਪ੍ਰੋਗਰਾਮ ਦਿੱਤਾ ਹੈ। ਜੀ,
ਤਾਂ ਅੱਗੇ ਗੱਲ ਕਰਦੇ ਵੀ ਹਰਿਆਣਾ ਤੇ ਰਾਜਸਥਾਨ 'ਚ ਸਿੱਖਾਂ ਦੇ ਮਸਲੇ ਤੇ ਮੁੱਦੇ ਉੱਠੇ ਨੇ, ਜਿਨ੍ਹਾਂ ਤੇ ਗਿਆਨੀ ਰਘਵੀਰ ਸਿੰਘ ਨੇ ਵੀ ਜਿਹੜੀ ਆਪਣੀ ਗੱਲ ਰੱਖੀ ਹੈ, ਤਾਂ ਕੀ ਹੈ ਪੂਰਾ ਮਾਮਲਾ?
ਦੇਖੋ, ਗੱਲ ਕਰੀਏ ਕਿ ਸਿੱਖਾਂ ਦੇ ਮੁੱਦੇ ਮਸਲੇ ਤਾਂ ਕਾਫੀ ਲੰਬੇ ਸਮੇਂ ਤੋਂ ਹੀ ਲਟਕਦੇ ਆ ਰਹੇ ਆ ਔਰ ਚੋਣਾਂ 'ਚ ਆਪਾਂ ਗੱਲ ਕਰੀਏ ਤਾਂ ਬੰਦੀ ਸਿੰਘਾਂ ਦਾ ਮਸਲਾ ਜਾਂ ਹੋਰ ਵੀ ਕਾਫੀ ਜਿਹੜੇ ਸਿੱਖਾਂ ਨਾਲ ਸੰਬੰਧਿਤ ਮਸਲੇ ਆ ਉੱਠੇ ਆ ਔਰ ਕੇਂਦਰ ਨੇ ਜਵਾਬਦੇਹ ਵੀ ਹੋਈ ਹੈ ਇਸ ਮੁੱਦਿਆਂ ਤੇ। ਔਰ ਹੁਣ ਗੱਲ ਕਰ ਲਈਏ ਜਿਹੜੇ ਨਵੇਂ ਤਾਜ਼ੇ ਮੁੱਦੇ ਆ, ਉਹ ਹਰਿਆਣਾ 'ਚ ਅਮ ਅੰਪੁਰ ਸ਼ਾਇਦ ਪਿੰਡ ਆ ਮੇਰੇ ਜੇ ਚੇਤੇ 'ਚ ਹੋਵੇ, ਹਾਂ ਅੰਪੁਰ ਹੀ ਹੈ, ਔਰ ਉਸ ਪਿੰਡ 'ਚ ਜਿਹੜੇ ਚਾਰ ਸਿੱਖਾਂ ਦੇ ਘਰ ਢਾਏ ਗਏ ਨੇ ਔਰ ਉਹਨਾਂ ਨੂੰ ਬੇਘਰ ਕਰ ਦਿੱਤਾ ਗਿਆ, ਉਹਨਾਂ ਦੀ ਜਿਹੜੀ ਸਾਰੀ ਸੰਪਤੀ ਕਹਿ ਲਓ ਤਹਿਸ ਨਹਿਸ ਕਰਤੀ ਹੈ। ਔਰ ਉਹ ਮੁੱਦੇ ਨੂੰ ਲੈ ਕੇ ਜਿਹੜੀ ਸ਼੍ਰੋਮਣੀ ਕਮੇਟੀ ਹੈ ਪੰਜਾਬ ਤੋਂ ਉੱਥੇ ਇੱਕ ਵਫਦ ਗਿਆ, ਉਹਨਾਂ ਨੇ ਇਸ ਦਾ ਵਿਰੋਧ ਵੀ ਕੀਤਾ ਔਰ ਇਹਨੂੰ ਭਾਜਪਾ ਵੱਲੋਂ, ਭਾਜਪਾ ਸਰਕਾਰ ਵੱਲੋਂ ਸਿੱਖਾਂ ਦੇ ਖਿਲਾਫ ਜਾਂ ਘੱਟ ਗਿਣਤੀਆਂ ਦੇ ਖਿਲਾਫ ਜ਼ਿਆਦਤੀ ਵੀ ਕਰਾਰ ਦਿੱਤਾ। ਤੇ ਉਹਦੇ ਨਾਲ ਨਾਲ ਸ਼੍ਰੋਮਣੀ ਕਮੇਟੀ ਨੇ ਵੀ ਕਿਹਾ ਕਿ ਜਿਹੜੀ ਹਰਿਆਣਾ ਕਮੇਟੀ ਆ ਉਹ ਭਾਜਪਾ ਦੇ ਹੱਥਾਂ 'ਚ ਖੇਡਦੀ ਆ ਔਰ ਉਹਨਾਂ ਨੇ ਸਿੱਖਾਂ ਦੇ ਇਸ ਮਸਲੇ ਦੀ ਪਰਵਾਹ ਨਹੀਂ ਕੀਤੀ ਜਾਂ ਸਿੱਖਾਂ ਦੇ ਇਸ ਜ਼ਖਮ ਤੇ ਆ ਕੇ ਜਿਹੜੇ ਉਹ ਪੀੜਤ ਪਰਿਵਾਰ ਨੇ ਉਹਨਾਂ ਦੇ ਮੱਲਮ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਉਹਨਾਂ ਨੇ ਉੱਥੋਂ ਦੀ ਕਮੇਟੀ ਨੂੰ ਵੀ ਘੇਰਿਆ। ਭਾਈ ਗੁਰਚਰਨ ਸਿੰਘ ਗਰੇਵਾਲ ਉਸ ਵਫਦ ਦੀ ਅਗਵਾਈ ਕਰਕੇ ਉੱਥੇ ਗਏ ਨੇ। ਔਰ ਗੱਲ ਕਰੀਏ ਕਿ ਉੱਥੇ ਜਿਸ ਤਰ੍ਹਾਂ ਦਾ ਹੈਗਾ ਕਿ ਜਾਂ ਪੰਚਾਇਤ ਨੇ ਉੱਥੋਂ ਦੀ ਨੇ ਘਰ ਢਾਏ ਆ ਜਾਂ ਪ੍ਰਸ਼ਾਸਨ ਨੇ ਢਾਏ ਆ ਵੀ ਇਹ ਨਜਾਇਜ਼ ਉਸਾਰੀਆਂ ਜਾਂ ਨਜਾਇਜ਼ ਕਲੋਨੀਆਂ, ਪਰ ਜਿਸ ਤਰ੍ਹਾਂ ਦਾ ਕੋਈ ਕੋਰਟ ਜਾਂ ਅਦਾਲਤ ਦੇ ਫੈਸਲੇ ਤੋਂ ਬਿਨਾਂ ਸਿੱਧੀ ਆ ਕੇ ਜ਼ਿਆਦਤੀ ਕਰ ਦੇਣੀ, ਇਹਨੂੰ ਮਤਲਬ ਇੱਕ ਧੱਕੇਸ਼ਾਹੀ ਕਹਿ ਸਕਦੇ ਹਾਂ, ਔਰ ਇਹਦਾ ਕਾਫੀ ਵੱਡੇ ਪੱਧਰ ਤੇ ਸਿੱਖਾਂ ਵੱਲੋਂ ਵਿਰੋਧ ਕੀਤਾ ਗਿਆ।
ਜੀ।
ਔਰ ਇਕੱਲਾ ਸ਼੍ਰੋਮਣੀ ਕਮੇਟੀ ਨਹੀਂ, ਇਸ ਮੁੱਦੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਬੋਲੇ ਨੇ। ਔਰ ਜਥੇਦਾਰ ਨੇ ਉਹਦੇ ਨਾਲ ਹੀ ਜਿਹੜਾ ਰਾਜਸਥਾਨ 'ਚ ਜਿਹੜੇ ਉੱਥੋਂ ਦੇ ਆਗੂ ਨੇ, ਤਜਿੰਦਰਪਾਲ ਸਿੰਘ ਸਿੱਖ ਆਗੂ ਨੇ, ਉਹਨਾਂ ਤੇ ਜਿਹੜਾ ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਹੋਇਆ, ਉਹਦੇ ਤੇ ਵੀ ਉਹਨਾਂ ਨੇ ਮਤਲਬ ਜਥੇਦਾਰ ਨੇ ਬੜਾ ਸਖਤ ਬਿਆਨ ਦਿੱਤਾ ਵੀ ਜੇ ਜਿਹੜੇ ਲੀਡਰ ਹਿੰਦੂ ਲੀਡਰ ਨੇ, ਜੇ ਹਿੰਦੂ ਰਾਸ਼ਟਰ ਦੀ ਗੱਲ ਉਹ ਕਰ ਸਕਦੇ ਨੇ ਤਾਂ ਸਿੱਖ ਆਪਣੇ ਉਹਦੀ ਵੱਖਰੇ ਰਾਜ ਦੀ ਕਿਉਂ ਨਹੀਂ ਗੱਲ ਕਰ ਸਕਦੇ, ਫਿਰ ਉਹਨਾਂ ਤੇ ਕਿਉਂ ਨਹੀਂ ਮੁਕੱਦਮਾ ਦਰਜ ਹੁੰਦਾ। ਉਹਨਾਂ ਨੇ ਬੜਾ ਸਖਤ ਬੋਲਿਆ ਅੱਜ, ਔਰ ਉਹਨਾਂ ਨੇ ਇਸ ਮੁੱਦੇ ਤੇ ਸਰਕਾਰ ਨੂੰ ਘੇਰਿਆ ਔਰ ਕਿਹਾ ਕਿ ਜਿਹੜੇ ਨਵੇਂ ਕਾਨੂੰਨ ਆਏ ਨੇ ਜਾਂ ਨਵੇਂ ਕਾਨੂੰਨ ਅਪਰਾਧਿਕ ਜਿਹੜੇ ਨਵੇਂ ਕਾਨੂੰਨ ਬਣੇ ਨੇ ਤਿੰਨ, ਤੁਹਾਨੂੰ ਯਾਦ ਹੈ ਇੱਕ ਤਰੀਕ ਨੂੰ ਲਾਗੂ ਹੋਏ ਨੇ, ਵੀ ਉਹਨਾਂ ਦੀ ਵਰਤੋਂ ਜਿਹੜੀ ਆ ਘੱਟ ਗਿਣਤੀਆਂ ਨੂੰ ਦਬਾਉਣ ਲਈ ਜਾਂ ਸਿੱਖਾਂ ਤੇ ਕੀਤੀ ਜਾ ਰਹੀ ਹੈ, ਉਹਦੀ ਸ਼ੁਰੂਆਤ ਰਾਜਸਥਾਨ 'ਚ ਉੱਥੋਂ ਕੀਤੀ ਗਈ ਆ।
ਜੀ। ਜੀ।
ਉਹਨਾਂ ਨੇ ਕਾਫੀ ਸਖਤ ਬੋਲੇ ਨੇ ਜਥੇਦਾਰ।
ਹੂੰ।
ਔਰ ਜਥੇਦਾਰ ਰਘਬੀਰ ਸਿੰਘ ਵੱਲੋਂ ਜਦੋਂ, ਕਿਉਂਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੋਲਦੇ ਆ ਤਾਂ ਉਹਦਾ ਨੋਟਿਸ ਲਿਆ ਜਾਂਦਾ, ਔਰ ਇਹ ਜਿਹੜੀਆਂ ਤਾਜ਼ਾ ਘਟਨਾਵਾਂ ਨੇ ਜਿਹੜੀਆਂ ਕਹਿ ਲਓ ਵੀ ਆਉਣ ਵਾਲੇ ਸਮੇਂ 'ਚ ਰਾਜਸਥਾਨ 'ਚ ਵੀ, ਤਾਂ ਇੱਥੇ ਹਰਿਆਣੇ 'ਚ ਵੀ VOTING ਅਕਤੂਬਰ 'ਚ ਹੀ ਹੈ, ਔਰ ਜਿਹੜੀਆਂ ਆਪਣੀਆਂ ਪੰਜਾਬ ਦੀਆਂ ਵੀ ਨਾਲ ਵੋਟਾਂ ਨੇ, ਔਰ ਉੱਥੇ ਸਿੱਖਾਂ ਦੀ ਵੋਟ ਵੀ ਕਾਫੀ ਵੱਡੀ ਹੈ।
ਜੀ। ਹੂੰ। ਜੀ। ਹੂੰ।
ਔਰ ਜਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ ਹੈ, ਇਹਨੇ ਕਾਫੀ ਮਤਲਬ ਲੋਕਾਂ ਦੇ ਮਨਾਂ 'ਚ ਰੋਸ ਪ੍ਰਗਟਾਇਆ। ਔਰ ਜਿਹੜੇ ਵੈਸੇ ਵੀ ਇਕੱਲੇ ਸਿੱਖ ਨਹੀਂ ਆਪਾਂ ਕਹਿ ਸਕਦੇ, ਜਿਹੜੇ ਮਨੁੱਖੀ ਅਧਿਕਾਰਾਂ ਲਈ ਲੜਨ ਵਾਲੀਆਂ ਜਥੇਬੰਦੀਆਂ ਨੇ, ਉਹ ਉਹ ਕੋਈ ਮਜ਼ਹਬ ਦੀ ਗੱਲ ਤੋਂ ਪਾਸੇ ਚਲੀ ਜਾਂਦੀ ਹੈ ਗੱਲ।
ਜੀ। ਹੂੰ। ਜੀ।
ਬਹੁਤ ਸਾਰੇ ਲੋਕ ਲੋਕ ਮੁੱਦਿਆਂ 'ਤੇ ਹੀ ਲੜਦੇ ਨੇ, ਔਰ ਉਹਨਾਂ ਚੋਂ ਵੀ ਜਿਹੜਾ ਇਹਦਾ ਇੱਥੇ ਰੋਸ ਪ੍ਰਗਟਾਇਆ ਗਿਆ ਵੀ ਇਹ ਜ਼ਿਆਦਤੀ ਹੈ।
ਹੂੰ।
ਔਰ ਜਥੇਦਾਰ ਜੀ ਨੇ ਵੀ ਇਹ ਸਖਤ ਬਿਆਨ ਦਿੱਤਾ ਹੈ। ਔਰ ਇਹਦਾ ਕੀ ਅਸਰ ਹੁੰਦਾ ਜਾਂ ਉਹਨਾਂ 'ਤੇ ਜਿਹੜੀ ਇਹ ਧਾਰਾ ਨਜਾਇਜ਼ ਲਾਈ ਹੈ ਉਹ ਕੇਸ ਵਾਪਸ ਹੁੰਦਾ, ਇੱਧਰ ਇਹਨਾਂ ਸਿੱਖਾਂ ਦੇ ਮਸਲੇ ਜਿਹੜੇ ਨੇ ਹੱਲ ਹੁੰਦੇ ਨੇ, ਜਾਂ ਸ਼੍ਰੋਮਣੀ ਕਮੇਟੀ ਆਪਣੀ ਪੱਧਰ 'ਤੇ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਵੀ ਬਹੁਤ ਵੱਡਾ ਬਜਟ ਹੁੰਦਾ, ਜੇ ਚਾਹਵੇ ਤਾਂ ਸ਼੍ਰੋਮਣੀ ਕਮੇਟੀ ਵੀ ਉਹਨਾਂ ਨੂੰ ਘਰ ਨਵੇਂ ਵੀ ਬਣਾ ਕੇ ਦੇ ਸਕਦੀ ਹੈ।
ਜੀ। ਹੂੰ।
ਤਾਂ ਸਿੱਖ ਪ੍ਰਵਾਸੀ ਪੰਜਾਬੀ ਤਾਂ ਜੇ ਕਹਿ ਲਓ ਸਿੱਖ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਉਹ ਬੜੇ ਵੱਡੇ ਆਰਥਿਕ ਤੌਰ 'ਤੇ ਮਜ਼ਬੂਤ ਨੇ, ਉਹ ਵੀ ਚਾਹਣ ਤਾਂ ਬਣਾ ਕੇ ਦੇ ਸਕਦੇ ਆ।
ਜੀ। ਹੂੰ।
ਔਰ ਕਿਸ ਤਰ੍ਹਾਂ ਦੀ ਉਹਨਾਂ ਨੂੰ ਰਾਹਤ ਮਿਲਦੀ ਆ ਉਹ ਸਮਾਂ ਦੱਸੂਗਾ। ਜਾਂ ਦੂਜੇ ਪਾਸੇ ਜਿਹੜੇ ਸਿੱਖ ਆਗੂ ਨੇ ਰਾਜਸਥਾਨ ਦੇ, ਉਹਨਾਂ ਤੋਂ ਕੇਸ ਦੀ ਕੀ ਵਾਪਸੀ ਹੁੰਦੀ ਹੈ ਜਾਂ ਜਿਹੜੀ ਇਹ ਧਾਰਾ ਲੱਗਦੀ ਹੈ ਉਹ ਟੁੱਟਦੀ ਹੈ ਲੱਗੀ ਹੈ, ਉਹ ਸਮਾਂ ਦੱਸੂਗਾ।
ਹੂੰ।
ਇਹ ਅੱਜ ਦੀਆਂ ਤਾਜ਼ਾ ਨੇ ਘਟਨਾ ਜੀ।
ਹੂੰ। ਤਾਂ ਮੇਰਾ ਅਖੀਰਲਾ ਸਵਾਲ ਇਹੀ ਹੈ ਵੀ ਜਿਹੜੇ ਹੁਣ ਹਥਿਆਰ ਦੇ ਸ਼ੌਕੀਨ ਨੇ ਜਾਂ ਫਿਰ ਜਿਹੜਾ ਹਥਿਆਰ ਰੱਖਣਾ ਚਾਹੁੰਦੇ ਨੇ, ਉਹਨਾਂ ਦੇ ਹੁਣ ਲਾਇਸੈਂਸ ਲੈਣ ਲਈ ਹਦਾਇਤਾਂ ਹੋਰ ਵੀ ਔਖੀ ਹੋ ਗਈਆਂ ਨੇ।
ਦੇਖੋ, ਗੱਲ ਕਰੀਏ ਕਿ ਇਹ ਜਿਹੜਾ ਪੰਜਾਬ 'ਚ ਕਹਿ ਲਈਏ ਲਾ ਐਂਡ ਆਰਡਰ ਦੀ ਸਥਿਤੀ 'ਤੇ ਪਿਛਲੇ ਕਈ ਦਿਨਾਂ ਤੋਂ ਸਵਾਲੀਆ ਨਿਸ਼ਾਨ ਲੱਗਦੇ ਆ ਰਹੇ ਆ ਜਾਂ ਸਵਾਲ ਉੱਠ ਰਹੇ ਆ, ਉਹਦੇ ਮੱਦੇਨਜ਼ਰ ਹੀ ਜਾਂ ਕਹਿ ਲਈਏ ਪੰਜਾਬ 'ਚ ਕਈ ਘਟਨਾਵਾਂ ਵਾਪਰੀਆਂ ਨੇ ਤਾਜ਼ਾ, ਜਾਂ ਅਸਲਾ ਲਾਇਸੈਂਸ ਉਹ 'ਚ ਵਰਤੇ ਗਏ ਨੇ, ਨਾ ਸੌਰੀ ਅਸਲਾ ਲਾਇਸੈਂਸੀ ਅਸਲਾ ਵਰਤਿਆ ਗਿਆ।
ਜੀ। ਹੂੰ। ਜੀ।
ਔਰ ਇਹ ਮੈਂ ਸ਼ਾਇਦ ਅੰਕੜੇ ਵੀ ਕਿਤੇ ਪੜ੍ਹ ਰਿਹਾ ਸੀ ਕਿ ਪੰਦਰਾਂ ਸੌ ਦੇ ਕਰੀਬ ਘਟਨਾਵਾਂ ਹੋਈਆਂ ਨੇ ਜਿਹ 'ਚ ਮਤਲਬ ਲਾਇਸੈਂਸੀ ਅਸਲੇ ਵਰਤੇ ਗਏ ਆ।
ਹੂੰ। ਹੂੰ।
ਉਹ 'ਚ ਮੌਤਾਂ ਵੀ ਹੋਈਆਂ, ਫੱਟੜ ਵੀ ਹੋਏ ਆ, ਮਤਲਬ ਇਰਾਦਾ ਕਤਲ ਦੇ ਮਾਮਲੇ ਵੀ ਦਰਜ ਹੋਏ ਆ, ਕਤਲ ਵੀ ਹੋਏ ਆ।
ਜੀ।
ਪਿਛਲੇ ਦਿਨਾਂ 'ਚ ਚਾਰ ਆਹਮੋ ਸਾਹਮਣੇ ਹੋ ਕੇ ਮਰੇ ਗੁਰਦਾਸਪੁਰ ਜ਼ਿਲ੍ਹੇ 'ਚ, ਤੁਹਾਨੂੰ ਯਾਦ ਹੋਊਗਾ।
ਹੂੰ
ਔਰ ਉਹਨਾਂ ਘਟਨਾਵਾਂ ਤੋਂ ਬਾਅਦ ਜਿਹੜੇ ਪੰਜਾਬ ਦੇ ਡੀ ਜੀ ਪੀ ਗੌਰਵ ਆਜ਼ਾਦ, ਉਹਨਾਂ ਨੇ ਕਾਫੀ ਸਖਤ ਫੈਸਲਾ ਲਿਆ ਔਰ ਹੋ ਸਕਦਾ ਸਰਕਾਰ ਦੇ ਇਸ਼ਾਰੇ 'ਤੇ ਹੀ ਲਿਆ ਹੋਵੇ ਮੁੱਖ ਮੰਤਰੀ 'ਤੇ, ਕਿ ਜਿਹੜੇ ਆਉਣ ਵਾਲੇ ਸਮੇਂ 'ਚ ਜਿਹੜੇ ਆ, ਕਿਉਂਕਿ ਧੜਾ ਧੜ ਲਾਇਸੈਂਸ ਜਾਰੀ ਹੁੰਦੇ ਆ।
ਜੀ। ਹੂੰ
ਜਿਹੜਾ ਅਦਾਲਤ 'ਚ ਪਿਛਲੇ ਸਮੇਂ 'ਚ ਇੱਕ ਪੰਜਾਬ ਪੁਲਿਸ ਨੇ ਅੰਕੜਾ ਪੇਸ਼ ਕੀਤਾ, ਉਹ 'ਚ ਇਹ ਹੈ ਕਿ ਪਿਛਲੇ ਪੰਜ ਸਾਲਾਂ 'ਚ ਚੌਂਤੀ ਹਜ਼ਾਰ ਸੱਤ ਸੌ ਅਠਾਹਠ ਅਸਲਾ ਲਾਇਸੈਂਸ ਬਣੇ ਆ ਨਵੇਂ।
ਹੂੰ
ਇਹ ਕਹਿ ਲਈਏ ਕਿ ਸਾਲ 'ਚ ਸੱਤ ਹਜ਼ਾਰ ਦੇ ਕਰੀਬ ਜਿਹੜੇ ਲਾਇਸੈਂਸ ਬਣਦੇ ਆ ਹਰੇਕ ਸਾਲ।
ਬਿਲਕੁਲ।
ਔਰ ਇਹ ਜਿਹੜੇ ਲਾਇਸੈਂਸ ਆ, ਦੇਖੋ ਲੋੜਵੰਦ ਤਾਂ ਤੁਹਾਨੂੰ ਪਤਾ ਵੀ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਜਾਂ ਜਿਨ੍ਹਾਂ ਨੂੰ ਡਰ ਹੁੰਦਾ, ਭੈ ਹੁੰਦਾ, ਉਹ ਘੱਟ ਹੈ।
ਹੂੰ ਬਿਲਕੁਲ।
ਬਹੁਤੇ ਜਿਹੜੇ ਨੇ ਉਹ ਮਤਲਬ ਕਹਿ ਲਓ ਯੰਗ ਮੁੰਡਿਆਂ ਦਾ ਤਾਂ ਹਾਂ ਇੱਕ ਹੋ ਗਿਆ ਜਿਵੇਂ ਗੀਤਾਂ 'ਚ ਲਹਿਰਾਉਣੇ ਜਾਂ ਵਿਆਹਾਂ ਸ਼ਾਦੀਆਂ 'ਚ ਜਾ ਕੇ ਹਥਿਆਰ ਲਹਿਰਾਉਣੇ, ਆਮ ਇਹ ਗੱਲ ਹੋ ਗਈ ਹੈ।
ਸ਼ੋਅ ਵਾਸਤੇ ਕਹਿ ਸਕਦੇ ਆਪਾਂ। ਹੂੰ ਹੂੰ ਜੀ।
ਔਰ ਜਿਹੜੀ ਹੁਣ ਨਵੀਆਂ ਸ਼ਰਤਾਂ ਰੱਖਤੀਆਂ ਨੇ, ਭਾਵੇਂ ਪਿਛਲੇ ਸਮੇਂ 'ਚ ਵੀ ਤੁਹਾਨੂੰ ਯਾਦ ਹੋਊਗਾ ਕਿ ਕਈ ਘਟਨਾਵਾਂ ਹੋਈਆਂ ਸੀ ਕਿ ਮਤਲਬ ਸ਼ਰਾਬ ਦੇ ਨਸ਼ੇ 'ਚ ਹਥਿਆਰ ਚੱਲ ਗਿਆ ਲਾਇਸੈਂਸੀ, ਜਾਂ ਮਤਲਬ ਗੀਤਾਂ ਜਦੋਂ ਲੋਰ ਆਉਂਦੀ ਆ ਨਸ਼ੇ 'ਚ, ਜਾਂ ਉਹੋ ਜਿਹੇ ਗੀਤ ਵੀ ਉਹੋ ਜਿਹੇ ਤੁਹਾਨੂੰ ਪਤਾ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਜਦੋਂ ਚੱਲਦੇ ਆ ਅਤੇ ਉਹ 'ਚ ਵਿਆਹਾਂ 'ਚ ਆਮ ਚੱਲਦੇ ਵੀ ਸੀ, ਹੁਣ ਤਾਂ ਪੈਲਸਾਂ 'ਚ ਰੋਕ ਲੱਗ ਗਈ ਹੈ।
ਬਿਲਕੁਲ। ਹੂੰ ਬਿਲਕੁਲ। ਹੂੰ ਜੀ।
ਉਹ ਤੋਂ ਬਾਅਦ ਇੱਕ ਹੋਰ ਸਰਕਾਰ ਨੇ ਫੈਸਲਾ ਲਿਆ ਸੀ ਕਿ ਤੁਸੀਂ ਜਿਹੜਾ ਇਹਨਾਂ ਦਾ ਡੋਪ ਟੈਸਟ ਹੈ ਉਹ 'ਤੇ ਸਖਤੀ ਕਰਤੀ ਸੀ ਬਈ ਹਰ ਬੰਦੇ ਦਾ ਡੋਪ ਟੈਸਟ ਉਹ ਜਿਹੜਾ ਸਖਤੀ ਨਾਲ ਕੀਤਾ ਜਾਵੇ।
ਹੂੰ
ਔਰ ਉਹ 'ਚ ਫਿਰ ਇਹ ਤੁਹਾਨੂੰ ਪਤਾ ਬੰਦੇ ਆਪਣੇ ਰਾਹ ਲੱਭ ਲੈਂਦੇ ਆ।
ਬਿਲਕੁਲ।
ਔਰ ਇਹਨਾਂ ਨੇ ਉਹ ਡਾਕਟਰ ਵੀ ਜਗਰਾਉਂ 'ਚ ਇੱਕ ਬੜੀ ਵੱਡਾ ਘਟਨਾ ਹੋਈ ਸੀ, ਮੈਨੂੰ ਯਾਦ ਆ, ਮੈਂ ਸਟੋਰੀ ਵੀ ਕੀਤੀ ਸੀ ਕਿ ਜਗਰਾਉਂ 'ਚ ਜੇ ਤੁਸੀਂ ਉਹਦੇ ਲਈ ਡੋਪ ਟੈਸਟ ਕਰਾਉਣਾ ਤਾਂ ਐਸ ਐਮ ਓ ਨੇ ਬਾਹਰ ਹੀ ਇੱਕ ਸਾਈਕਲ ਸਟੈਂਡ 'ਤੇ ਹੀ ਬੰਦਾ ਬਹਾਇਆ ਹੋਇਆ ਸੀ ਪੱਕਾ ਵੀ ਡੋਪ ਟੈਸਟ ਓਕੇ ਆ ਜੀ, ਉਹ ਉਹੀ ਦੇ ਦਿੰਦਾ ਸੀ ਚੈਟ, ਸੇਵਾ ਉੱਥੋਂ ਹੀ ਚਲੀ ਜਾਂਦੀ ਸੀ।
ਹੂੰ ਹੂੰ ਅੱਛਾ। ਹੂੰ ਅੱਛਾ।
ਉਹ ਮਤਲਬ ਐਡਾ ਇਸ਼ੂ ਉੱਠਿਆ ਸੀਗਾ ਬਹੁਤ ਵੱਡਾ, ਉਹ ਮੁੱਖ ਮੰਤਰੀ ਦੇ ਧਿਆਨ 'ਚ ਚਲਿਆ ਗਿਆ ਸੀ, ਮੁੱਖ ਮੰਤਰੀ ਨੇ ਬਦਲਿਆ ਉਹ ਬਾਅਦ 'ਚ ਐਸ ਐਮ ਓ, ਮਤਲਬ ਕਾਫੀ ਉੱਠਿਆ ਸੀ ਜਗਰਾਉਂ 'ਚ ਇਹ ਮਸਲਾ।
ਹੂੰ ਹੂੰ ਜੀ। ਹੂੰ
ਔਰ ਫਿਰ ਇਹ ਡੋਪ ਟੈਸਟ ਵਾਲੇ ਤੋਂ ਬਾਅਦ ਵੀ ਲੋਕ ਇਹ ਰਾਹ ਲੱਭ ਕੇ ਲਾਇਸੈਂਸ ਬਣਵਾ ਲੈਂਦੇ ਆ, ਫਿਰ ਸਾਰਾ ਸਿਸਟਮ ਤੁਹਾਨੂੰ ਪਤਾ ਚੱਲਦਾ। ਈਵਨ ਮਤਲਬ ਇੱਕ ਤਾਂ ਪਿੱਛੇ ਜੇ ਤਾਂ ਇਹ ਵੀ ਹੋ ਗਿਆ ਸੀ ਵੀ ਤੁਸੀਂ ਸਿੱਧੇ ਇੰਨੇ ਪੈਸੇ ਉਹਨੂੰ ਦਿਓ ਜਿਹੜਾ ਆਪਣਾ ਵਿਚਕਾਰਲਾ ਦਲਾਲ ਹੈ, ਅਤੇ ਉਹ ਸਾਰਾ ਕੁਛ ਇਨਕੁਆਰੀ ਤੋਂ ਲੈ ਕੇ ਜਾਂਚ ਸਾਰਾ ਕੁਛ, ਕਿਉਂਕਿ ਜਾਂਚ ਤਾਂ ਹੁੰਦੀ ਹੀ ਹੈ ਨਾ, ਉਹ ਬੰਦੇ ਦੀ ਜਿਹਨੇ ਲਾਇਸੈਂਸ ਬਣਨਾ ਉਹਨੂੰ ਪੁਲਿਸ ਉਹਦੀ ਜਾਂਚ ਅਤੇ ਇਨਕੁਆਰੀ ਤਾਂ ਹੁੰਦੀ ਹੈ।
ਬਿਲਕੁਲ। ਹੂੰ ਤੁਹਾਡਾ ਕੰਮ ਡਨ ਆ। ਹੂੰ ਹੂੰ ਬਿਲਕੁਲ।
ਪਰ ਹੁਣ ਨਵਾਂ ਜਿਹੜਾ ਕਰਤਾ, ਜਿਹੜਾ ਅੱਜ ਕੀਤਾ, ਉਹ 'ਚ ਇਹ ਕਰਤਾ ਇਹਨਾਂ ਨੇ ਵੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਆ ਜਿਹੜੀ ਬਣੀ ਹੋਈ ਆ, ਉਹ ਤੋਂ ਵੀ ਤੁਹਾਨੂੰ ਉਹ ਲੈਣੀ ਪਊ ਅਪਰੂਵਲ, ਉਹ ਵਿਅਕਤੀ ਬਾਰੇ ਦੱਸਣਗੇ ਵੀ ਜਿਹਨੂੰ ਅਸਲਾ ਲਾਇਸੈਂਸ ਦੇਣਾ।
ਹੂੰ ਅਪਰੂਵਲ। ਹੂੰ
ਅਤੇ ਉਹਦੇ ਨਾਲ ਹੀ ਇੱਕ ਹੋਰ ਨਵਾਂ ਕਰਤਾ ਉਹਨਾਂ ਨੇ ਕਿ ਇਹਦੀ ਜਿਹੜੀ ਪੁਲਿਸ ਜਾਂਚ ਦੇ ਨਾਲ ਨਾਲ ਇੱਕ ਖੁਫੀਆ ਜਾਂਚ ਵੀ ਹੋਊਗੀ।
ਹੂੰ
ਉਹ ਖੁਫੀਆ ਜਾਂਚ ਇਹ ਹੋਊਗੀ ਵੀ ਬੰਦੇ ਨੂੰ ਵਾਕਈ ਅਸਲਾ ਚਾਹੀਦਾ ਜਾਂ ਇਹ ਇਹਨੂੰ ਵਾਕਈ ਡਰ ਹੈ ਜਾਂ ਕਿਸੇ ਗੈਂਗਸਟਰ ਜਾਂ ਕਿਸੇ ਅੱਤਵਾਦੀ ਗਰੁੱਪ ਦੀ ਧਮਕੀ ਹੈ ਜਾਂ ਇਹਦੀ ਕੋਈ ਪੁਰਾਣੀ ਦੁਸ਼ਮਣੀ ਹੈ, ਇਹ ਮਤਲਬ ਕਾਰਨ ਨੇ, ਇਹ ਇਹ ਘੋਖੇ ਜਾਣਗੇ, ਕਹਿਤਾ ਡੀਜੀਪੀ ਨੇ।
ਜੀ ਜੀ
ਔਰ ਇਹ ਤੋਂ ਬਾਅਦ ਚ ਲਾਇਸੈਂਸ ਜਿਹੜਾ ਜਾਰੀ ਕੀਤਾ ਜਾਊਗਾ। ਇੱਕ ਹੋਰ ਜਿਹੜਾ ਸੀਗਾ ਜਿਵੇਂ ਮਤਲਬ ਪਿੱਤਰੀ ਜਿਹਨੂੰ ਕਹਿ ਲਓ ਵੀ ਜਿਵੇਂ ਫਾਦਰ ਦੀ ਡੈਥ ਹੋ ਗਈ, ਉਹਦਾ ਜਿਹੜਾ ਲਾਇਸੈਂਸ ਸੀ ਅਗਾਂਹ ਬੱਚਿਆਂ ਦੇ ਨਾਂ ਤੇ ਚੜ੍ਹ ਜਾਂਦਾ ਸੀਗਾ, ਉਹ ਤੇ ਵੀ ਇਹਨਾਂ ਨੇ ਕਿਹਾ ਕਿ ਅਸੀਂ ਉਹ ਵੀ ਜੇ ਵਾਕਈ ਕਿਸੇ ਦੇ ਡੈਥ ਹੋ ਗਈ, ਉਹਨੂੰ ਡਰ ਸੀਗਾ, ਪਰਿਵਾਰ ਨੂੰ ਅੱਗੇ ਕੋਈ ਡਰ ਭੈ ਨਹੀਂ ਹੈਗਾ, ਤਾਂ ਉਹ ਵੀ ਜਿਹੜੇ ਮਤਲਬ ਲਾਇਸੈਂਸ ਚੜ੍ਹੇ ਹੋਏ ਨੇ ਅਗਾਂਹ ਪਰਿਵਾਰਕ ਮੈਂਬਰਾਂ ਤੇ।
ਜੀ
ਈਵਨ ਉਹਨਾਂ ਨੇ ਤਾਂ ਸਰਕਾਰ ਨੇ ਇਹ ਵੀ ਕਿਹਾ, ਪੁਲਿਸ ਡੀਜੀਪੀ ਸਾਹਿਬ ਨੇ ਵੀ ਜਿਹੜੇ ਜਿਹੜੇ ਬਣ ਵੀ ਚੁੱਕੇ ਨੇ ਲਾਇਸੈਂਸ, ਉਹਨਾਂ ਦੀ ਵੀ ਅਸੀਂ ਇੱਕ ਜ਼ਿਲ੍ਹਾ ਪੱਧਰ ਤੇ ਮਤਲਬ ਇੱਕ ਹਾਂ ਜਾਂਚ ਕਰਵਾ ਕੇ ਵੀ ਜਿਹਨੂੰ ਲੋੜ ਆ ਉਹਨੂੰ ਦੇਵਾਂਗੇ, ਬਾਕੀ ਲਾਇਸੈਂਸ ਰੱਦ ਕਰਾਂਗੇ।
ਜਾਂਚ ਕਰ ਲੈਣੀ।
ਔਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ ਜਾਂ ਜਿਸ ਤਰ੍ਹਾਂ ਤੁਸੀਂ ਅੱਜ ਕੱਲ੍ਹ ਦੇਖਿਆ ਕਿ ਹਰ ਬੰਦਾ ਹੀ ਡੱਬ 'ਚ ਲਾਇਸੈਂਸ, ਖਾਸ ਕਰ ਯੰਗ ਜਿਹੜੇ ਹੈਗੇ ਨੇ ਉਹ ਪਾਈ ਫਿਰਦੇ ਆ, ਉਹ ਉਹਦੇ ਕਰਕੇ ਕਾਫੀ ਘਟਨਾਵਾਂ ਵਾਪਰਦੀਆਂ ਨੇ।
ਜੀ
ਤਾਂ ਹੀ ਇਹ ਸਰਕਾਰ ਨੇ ਕਹਿ ਲਓ ਜਾਂ ਪੁਲਿਸ ਨੇ ਜਿਹੜੇ ਸਖਤ ਕਦਮ ਚੱਕੇ ਆ ਔਰ ਇਹਦੇ ਨਾਲ ਜਿਹੜੇ ਅਸਲਾ ਲਾਇਸੈਂਸ ਵਾਕਈ ਘਟਣਗੇ। ਭਾਵੇਂ ਸਿਆਸੀ ਦਬਾਅ, ਪਹਿਲਾਂ ਵੀ ਜਿਹੜੇ ਸਿਆਸੀ ਦਬਾਅ ਜਾਂ ਪਹੁੰਚ ਵਾਲਿਆਂ ਦੇ ਹੀ ਬਣਦੇ ਆ ਜਾਂ ਜਿਹੜੇ ਵੱਡੀ ਸੇਵਾ ਦੇ ਦਿੰਦੇ ਆ ਉਹਨਾਂ ਦੇ ਬਣਦੇ ਆ, ਪਰ ਹੁਣ ਇਹਦੇ ਨਾਲ ਸਖਤੀ ਵੀ ਹੋ ਜਾਊਗੀ, ਪਰ ਜਿਹੜੇ ਬਣਦੇ ਵੀ ਆ ਉਹਨਾਂ ਦੀ ਜਵਾਬਦੇਹੀ ਵੀ ਹੋ ਜੂ, ਕਿਉਂਕਿ ਜਿਹੜੇ ਅਧਿਕਾਰੀ ਜਾਂਚ ਉਹ ਕਰਦੇ ਆ, ਕਿਉਂਕਿ ਕਰਨੀ ਪੈਂਦੀ ਹੈ ਨਾ, ਅਪਰੂਵਲ ਦੇਣੀ ਪੈਂਦੀ ਫੇਰ ਹੀ ਬਣਦਾ ਹੈ ਨਾ, ਉਹ ਸਾਰੀ ਜਵਾਬਦੇਹੀ ਵੀ ਹੋ ਜੂਗੀ।
ਜੀ ਹੂੰ ਬਿਲਕੁਲ ਹੂੰ ਹੂੰ ਬਿਲਕੁਲ, ਇਨਵੈਸਟੀਗੇਸ਼ਨ
ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਮੁੱਦਿਆਂ ਤੇ ਚਰਚਾ ਕੀਤੀ ਹੈ। ਜੇਕਰ ਤੁਹਾਨੂੰ ਸਾਡੀ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣੇ ਸੁਝਾਅ ਦੇਣਾ ਬਿਲਕੁਲ ਨਾ ਭੁੱਲਿਓ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।